बाबा जी को धक्का वक्का होने वाली थी, विधि का विधान था।
ਇਧਰਲੇ ਪਾਸਿਓਂ ਇਹ ਮੰਦਿਰ ਦਾ ਮੂੰਹ ਘੁੰਮ ਕੇ ਉਧਰਲੇ ਪਾਸੇ ਨੂੰ ਹੋ ਗਿਆ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰ ਰਿਹਾ ਜੀ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੇਂ ਵਲੌਗ ਦੇ ਵਿੱਚ। ਹਜੂਰ ਸਾਹਿਬ ਦਰਸ਼ਨ ਆਪਾਂ ਕਰ ਲਏ ਪਿਛਲੇ ਦਿਨੀ ਤੇ ਅੱਜ ਹੁਣ ਵਾਰੀ ਹੈਗੀ ਇੱਥੋਂ ਚੱਲਣ ਦੀ। ਅੱਜ ਸਭ ਤੋਂ ਪਹਿਲਾਂ ਜਿਹੜੀ ਥਾਂ ਦੇ ਆਪਾਂ ਅੱਗੇ ਚੱਲ ਕੇ ਦਰਸ਼ਨ ਕਰਨੇ ਆ ਜੀ, ਭਗਤ ਨਾਮਦੇਵ ਜੀ ਦੇ ਜਨਮ ਸਥਾਨ ਤੇ ਉਹ ਥਾਂ, ਉਹ ਮੰਦਿਰ ਜਿਹੜਾ ਭਗਤ ਨਾਮਦੇਵ ਜੀ ਨੇ ਕਹਿੰਦੇ ਜਦੋਂ ਉਹਨਾਂ ਨੂੰ ਮੰਦਿਰ ਦੇ ਵਿੱਚ ਵੜਨ ਨਹੀਂ ਦਿੱਤਾ ਤੇ ਜਦੋਂ ਉਸ ਅਕਾਲ ਪੁਰਖ ਦੀ ਬੰਦਗੀ ਕਰਨੀ ਸ਼ੁਰੂ ਕੀਤੀ ਤਾਂ ਉਹ ਮੰਦਿਰ ਘੁੰਮ ਕੇ ਉਹਨਾਂ ਵਾਲੇ ਪਾਸੇ ਨੂੰ ਹੋ ਗਿਆ ਸੀ। ਉਹ ਸਾਰੇ ਸਥਾਨ ਦਾ ਦਰਸ਼ਨ ਮੇਲਾ। ਹੁਣ ਆਪਣੀ ਇੱਥੋਂ ਪੰਜਾਬ ਵਾਪਸੀ ਸ਼ੁਰੂ ਹੋ ਗਈ। ਜਿਹੜਾ ਅਸਲੀ ਇਹ ਸਾਊਥ ਇੰਡੀਆ ਦਾ ਟੂਰ ਸੀਗਾ ਆਪਣਾ, ਉਹ ਹਜੂਰ ਸਾਹਿਬ ਦਰਸ਼ਨ ਮੇਲਿਆਂ ਦੇ ਵੇਲੇ ਸਮਾਪਤ ਹੋ ਗਿਆ। ਹੁਣ ਜਿਹੜੇ ਰਾਹ ਦੇ ਵਲੌਗ ਆ ਗਏ, ਉਹ ਪੰਜਾਬ ਵਾਪਸੀ ਦੇ ਆ। ਪੰਜਾਬ ਵਾਪਸੀ ਦਾ ਲਾ ਲਓ ਵੀ ਅੱਜ ਆਪਣਾ ਪਹਿਲਾ ਦਿਨ ਹੈਗਾ। ਜੀ ਤਾਂ ਇੱਦਾਂ ਕਰ ਰਿਹਾ ਹੈਗਾ ਵੀ ਇੱਥੋਂ ਛੇਤੀ ਆਥਣ ਨੂੰ ਘਰੇ ਕਿਵੇਂ ਨਾ ਕਿਵੇਂ ਪਹੁੰਚ ਜਾ, ਤੇ ਪਰ ਵਾਟ ਬਹੁਤ ਲੰਬੇਰੀ ਆ। ਇੱਥੋਂ ਤਕਰੀਬਨ 1600 ਕਿਲੋਮੀਟਰ ਦਾ ਮੇਰੇ ਖਿਆਲ ਨਾਲ ਸਿੱਧਾ ਹੀ ਬਣਦਾ ਜੇ ਆਪਾਂ ਡਾਇਰੈਕਟ ਹੀ ਆਣਾ ਹੋਵੇ। ਤੇ ਥੋੜਾ ਹੁਣ ਘੁੰਮ ਘੁਮਾ ਕੇ ਜਾਵਾਂਗੇ। ਆਉਣ ਵਾਲੇ 5-6 ਦਿਨਾਂ ਦੇ ਵਿੱਚ ਆਪਾਂ ਬਸ ਵਾਪਸੀ ਕਰ ਦਾਂਗੇ ਪੰਜਾਬ। ਤੇ ਇਹ ਸਾਰੀ ਬਣੀ ਹੋਈ ਸੀ ਸਰਾਂ, ਇੱਥੇ ਆਪਾਂ ਰੁਕੇ ਹੋਏ ਸੀਗੇ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਣ ਚੱਲਦੇ ਆਂਗੇ ਜੀ। ਤੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਤਖਤ ਸਾਹਿਬ ਮੱਥਾ ਟੇਕ ਕੇ ਅੱਜ ਦੇ ਇਸ ਸਫ਼ਰ ਦੀ ਪੰਜਾਬ ਵਾਪਸੀ ਦੀ ਅਰਦਾਸ ਕਰਕੇ ਫਿਰ ਇੱਥੋਂ ਆਪਾਂ ਚੱਲ ਪਾਂਗੇ ਜੀ। ਸਮਾਨ ਸਾਰਾ ਪੈਕ ਆ। ਇਧਰ ਇਹ ਬਣਿਆ ਹੋਇਆ ਸੀ ਸਾਡਾ ਕਮਰਾ। ਇੱਕ ਮੇਰ ਦਾ ਸਮਾਨ ਇਧਰਲਾ ਸਾਰਾ ਪੈਕ ਹੋ ਗਿਆ, ਥੋੜਾ ਬਹੁਤਾ ਇਲੈਕਟ੍ਰੋਨਿਕ ਸਮਾਨ ਰਹਿੰਦਾ। ਇਹ ਪ੍ਰਸ਼ਾਦਾ ਛਕ ਕੇ ਜਦੋਂ ਆ ਜਾਂਗੇ ਉਦੋਂ ਲੈ ਜਾਂਗੇ, ਕਿਉਂਕਿ ਹਜੇ ਕੁਝ ਚੀਜ਼ਾਂ ਹੀ ਨਹੀਂ ਆਪਾਂ ਉਹ ਚਾਰਜ ਤੇ ਲਾ ਕੇ ਰੱਖੀਆਂ ਹੋਈਆਂ ਨੇ। ਸਮਾਨ ਸਾਰਾ ਘੋੜੇ ਤੇ ਬੰਨਿਆ ਗਿਆ ਤੇ ਹੁਣ ਆਪਾਂ ਤਿਆਰ ਹਾਂ ਚੱਲਣ ਲਈ। ਤਖਤ ਸਾਹਿਬ ਚੱਲਦੇ ਆ ਪਹਿਲਾਂ। ਤਖਤ ਸਾਹਿਬ ਬਾਹਰੋਂ ਨਮਸਕਾਰ ਕਰਕੇ, ਕਿਉਂਕਿ ਹਜੇ ਤੱਕ ਉੱਥੇ ਕੋਈ ਮੋਟਰਸਾਈਕਲ ਦੀ ਫੋਟੋ ਵੀ ਨਹੀਂ ਸੀ ਆਪਾਂ ਖਿੱਚੀ, ਤੇ ਉੱਥੋਂ ਨਮਸਕਾਰ ਕਰਦੇ ਆ ਮਹਾਰਾਜ ਨੂੰ ਤੇ ਫਿਰ ਆਗਿਆ ਲੈਂਦੇ ਆ ਤੇ ਚੱਲਦੇ ਆਂਗੇ ਅੱਗੇ ਸਫ਼ਰ ਤੇ। ਜੈਕਟ ਨਹੀਂ ਪਾਈ ਹਜੇ ਤੱਕ ਮੈਂ, ਰਾਈਡਿੰਗ ਗਲਵਜ਼ ਨਹੀਂ ਪਾਏ, ਕਿਉਂਕਿ ਹਜੇ ਅੱਗੇ ਨੇੜੇ ਜਾਣਾ ਹੁਣ ਤਾਂ ਤਖਤ ਸਾਹਿਬ। ਫਿਰ ਉੱਥੋਂ ਜਦੋਂ ਅੱਗੇ ਚੱਲਣ ਲੱਗਾਂਗੇ ਉਹ ਟਾਈਮ ਤੇ ਪਾ ਲਾਂਗੇ ਸਾਰਾ ਕੁਝ ਆਪਾਂ। ਜੈਕਟ ਵੀ ਧੋਣ ਵਾਲੀ ਹੋ ਗਈ, ਕੱਪੜੇ ਧੋਤੇ ਨਹੀਂ ਗਏ, ਟਾਈਮ ਨਹੀਂ ਲੱਗਿਆ। ਰਾਤ ਵੀ ਸਾਨੂੰ 11-12 ਵੱਜ ਗਏ ਬਾਈ ਹੋਰਾਂ ਨਾਲ ਗੱਲਾਂ ਮਾਰਦਿਆਂ ਨੂੰ। ਬਾਈ ਅਮਰਜੋਤ ਸਿੰਘ ਸੀ ਤੇ ਉਹਨਾਂ ਦੇ ਨਾਲ ਮਿੱਤਰ ਆ ਗਏ, ਉਹ ਬੈਠੇ ਰਹੇ, ਗੱਲਾਂ ਮਾਰੀ ਗਏ, ਕੱਪੜੇ ਧੋਣ ਕੰਨੀ ਰਹਿ ਗਏ ਆਪਣੇ। ਤੇ ਚੱਲ ਕੇ ਹੁਣ ਅੱਗੇ ਬਸ ਇੱਕ ਅੱਧਾ ਧੋ ਲਾਂਗੇ, ਹੁਣ ਤਾਂ 4-5 ਦਿਨਾਂ 'ਚ ਘਰੇ ਪਹੁੰਚ ਜਾਂਗੇ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ, ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਜੀ, ਜਾਂ ਦਿਲ ਤਾਂ ਨਹੀਂ ਕਰਦਾ ਹਜੂਰ ਸਾਹਿਬ ਤੋਂ ਜਦੋਂ ਵੀ ਆ ਜਾਈਦਾ, ਕਿੰਨੇ ਵਾਰੀ ਆਏ ਆ ਆਪਾਂ, ਤੀਜੀ ਵਾਰ ਦਾ ਹੁਣ ਹੋਇਆ। ਜਦੋਂ ਵੀ ਇੱਥੇ ਆਉਂਦੇ ਆ ਜਾਣ ਨੂੰ ਦਿਲ ਨਹੀਂ ਕਰਦਾ, ਬੜੀ ਰੌਣਕ ਹੁੰਦੀ ਹੈ ਇੱਥੇ ਤੇ ਬੜਾ ਹੀ ਸਕੂਨ ਮਿਲਦਾ ਗਾ।
ਲਓ ਜੀ, ਹੁਣ ਮਹਾਰਾਜ ਨੂੰ ਕਰ ਲਈ ਆਪਾਂ ਇੱਥੋਂ ਨਮਸਕਾਰ। ਨਮਸਕਾਰ ਕਰਕੇ ਫਿਰ ਲੈ ਕੇ ਆਗਿਆ, ਚੱਲਦੇ ਆਂਗੇ ਆਪਣੇ ਅਗਲੇ ਸਫ਼ਰਾਂ ਤੇ। ਬਹੁਤ ਵਧੀਆ ਸਫ਼ਰ ਰਿਹਾ ਇੱਥੇ ਤੱਕ ਦਾ, ਜਿੰਨਾ ਵੀ ਹਜੇ ਤੱਕ ਤਾਂ ਆਪਾਂ ਪੰਜਾਬ ਤੋਂ ਲੈ ਕੇ ਸਾਰਾ ਸਾਊਥ ਇੰਡੀਆ ਘੁੰਮਿਆ, ਗੁਜਰਾਤ ਤੋਂ ਗੁਜਰਾਤ, ਮਹਾਰਾਸ਼ਟਰ, ਬਾਕੀ ਬਾਅਦ ਵਿੱਚ ਸਾਰਾ ਸਾਊਥ ਇੰਡੀਆ ਘੁੰਮਿਆ। ਅੰਗ ਸੰਗ ਹੋ ਕੇ ਮਹਾਰਾਜ ਸਹਾਈ ਹੋਏ ਤੇ ਬਹੁਤ ਵਧੀਆ ਸਫ਼ਰ ਰਿਹਾ। ਤੇ ਹੁਣ ਜਿਹੜਾ ਸਫ਼ਰ ਹੈ, ਸਫ਼ਰ ਦਾ ਦੂਜਾ ਹਿੱਸਾ ਹੈਗਾ, ਉਹ ਸ਼ੁਰੂ ਕਰ ਦਿਆਂਗੇ ਆਪਾਂ ਹਜੂਰ ਸਾਹਿਬ ਤੋਂ ਪੰਜਾਬ ਦਾ। ਤੇ ਚੱਲਦੇ ਆਂਗੇ, ਮੋਟਰਸਾਈਕਲ ਇੱਥੇ ਲਾਤਾ ਕਿਉਂਕਿ ਹਜੇ ਤੱਕ ਆੜੀ ਨੂੰ ਆਪਾਂ ਇੱਥੇ ਲੈ ਕੇ ਨਹੀਂ ਸੀ ਆਏ। ਉਹ ਹੁਣ ਆੜੀ ਨੂੰ ਵੀ ਦਰਸ਼ਨ ਕਰਵਾਤੇ ਤੇ ਹੁਣ ਆਪਾਂ ਬਸ ਅਰਦਾਸ ਕਰ ਲਈਏ, ਮੱਥਾ ਬਾਹਰੋਂ ਟੇਕ ਕੇ ਨਮਸਕਾਰ ਕਰਕੇ ਫਿਰ ਆਪਾਂ ਚੱਲਦੇ ਹਾਂ ਜੀ ਅੱਗੇ। ਇੱਥੇ ਆਪਾਂ ਤਖਤ ਸਾਹਿਬ ਦਰਸ਼ਨ ਮੇਲਾ ਕਰ ਰਹੇ ਸੀ ਤੇ ਬਾਈ ਹੋਰਾਂ ਨੇ ਪਛਾਣ ਲਏ, ਬਾਈ ਹੋਰੇ ਮਿਲਿਆ। ਤੁਸੀਂ ਕਿੱਥੋਂ ਆਏ ਬਾਈ ਜੀ?
ਅਸੀਂ ਦੋਰਾਹੇ ਤੋਂ ਜੀ, ਨਾਲ ਹੀ ਪਿੰਡ ਜਸਪਾਲੋਂ ਆ ਜੀ।
ਦੋਰਾਹੇ ਤੋਂ, ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡਾ ਨਾਮ ਜੀ?
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਤੁਹਾਡਾ ਬਾਈ?
ਦਲਵਿੰਦਰ ਸਿੰਘ ਜੀ।
ਦਲਵਿੰਦਰ ਸਿੰਘ, ਠੀਕ ਹੈ। ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਧੰਨਵਾਦ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ। ਦਰਸ਼ਨ ਮੇਲਾ ਹਜੇ ਕਰੀ ਵੀ ਜਾ ਰਹੇ ਸੀਗੇ ਕਿ ਬਾਈ ਹੋਰੇ ਮਿਲ ਗਏ। ਬਾਈ ਹੋਰੇ ਆਏ ਮੰਡੀ ਕਲਾਂ ਤੋਂ, ਹਨਾ? ਗਵਾਂਢੀ ਆ ਗਏ ਫਿਰ ਤਾਂ। ਠੀਕ ਹੈ, ਕਿਉਂਕਿ ਦੋ ਪਿੰਡ ਛੱਡ ਕੇ, ਦੋ ਤਿੰਨ ਪਿੰਡ ਛੱਡ ਕੇ ਮੰਡੀ ਕਲਾਂ ਪਿੰਡ, ਸਾਰੀ ਸੰਗਤ ਮੰਡੀ ਕਲਾਂ ਤੋਂ ਹੀ ਹੈਗੀ। ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਚੰਗਾ ਲੱਗਦਾ ਕਿ ਜਦੋਂ ਹਨਾ ਕੋਈ ਵੀ ਮਿਲਦਾ। ਬਾਕੀ ਹੁਣ ਅਸੀਂ ਬਸ ਚੱਲੇ ਸੀਗੇ ਇੱਥੋਂ, ਹੁਣ ਪੰਜਾਬ ਵਾਪਸੀ ਹੈ ਸਾਡੀ ਤਾਂ।
ਮੈਂ ਦੇਖ ਲਿਆ ਤੇ ਮੈਂ ਐਂਟਰ ਕਰਨ ਲੱਗਿਆ ਸੀ ਅੰਦਰ, ਤੁਸੀਂ ਵੇਖ ਕੇ ਮੈਂ ਵੀਰਾਂ ਪਿੰਡਾਂ ਕੋਲੋਂ ਹੀ ਆ ਮੈਂ ਬਲੌਗ ਦੇਖਦੇ ਹੁੰਦੇ ਆ ਬਾਈ ਤੁਹਾਡੇ, ਵਧੀਆ ਲੱਗਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਨੂੰ ਕਿੰਨੇ ਦਿਨ ਹੋ ਗਏ ਆਇਆ ਨੂੰ?
ਸਾਨੂੰ ਅੱਜ ਚੌਥਾ ਦਿਨ ਆ ਬਾਈ,
ਚੌਥਾ ਦਿਨ ਹੈ। ਵਾਪਸੀ ਪਰਸੋਂ ਨੂੰ।
ਵਾਪਸੀ ਪਰਸੋਂ।
ਠੀਕ ਹੈ, ਵਧੀਆ ਰਿਹਾ ਦਰਸ਼ਨ ਮੇਲਾ?
ਪੂਰਾ ਵਧੀਆ।
ਚਲੋ ਠੀਕ ਹੈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਲੈਂਦੇ ਹਾਂ ਮਹਾਰਾਜ ਤੋਂ ਆਪਾਂ ਆਗਿਆ ਤੇ ਫਿਰ ਆਵਾਂਗੇ ਜਲਦ ਦਰਸ਼ਨ ਮੇਲਿਆਂ ਲਈ। ਤੇ ਬਹੁਤ ਆਨੰਦ ਆਉਂਦਾ ਹਜੂਰ ਸਾਹਿਬ, ਵੱਖਰਾ ਇੱਕ ਅਹਿਸਾਸ ਮਿਲੂਗਾ ਇੱਥੇ ਆ ਕੇ, ਜਿਹਨੂੰ ਸ਼ਬਦਾਂ 'ਚ ਪਰੋਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਹੈਗਾ। ਤੇ ਅਰਦਾਸ ਸੋਧ ਲਈ ਦਰਸ਼ਨ ਮੇਲਾ ਅੰਦਰ ਜਾ ਕੇ ਆਪਾਂ ਕਰਿਆ ਤੇ ਇਸ ਸਫ਼ਰ ਦੇ ਵਿੱਚ ਹੁਣ ਅੱਗੇ ਸਫ਼ਰ ਨੂੰ ਵਧਾਉਂਦੇ ਹਾਂ, ਬਾਟ ਖਿੱਚਦੇ ਹਾਂ। ਦੁਪਹਿਰ ਦੇ 12 ਵੱਜ ਗਏ, ਟਾਈਮ ਖਾਸਾ ਹੋ ਗਿਆ। ਤੇ ਹੁਣ ਇੱਥੋਂ ਚੱਲਣਾ ਆਪਾਂ, ਐਜ਼ ਪਰ ਨੈਵੀਗੇਸ਼ਨ ਆਪਣੀ 105 ਕਿਲੋਮੀਟਰ ਦੀ ਵਾਟ ਆ ਗਈ ਨਰਸੀ ਨਾਮਦੇਵ ਭਗਤ ਨਾਮਦੇਵ ਜੀ ਦਾ ਜਨਮ ਸਥਾਨ। ਪਹਿਲਾਂ ਚੱਲ ਕੇ ਉੱਥੇ ਦਰਸ਼ਨ ਮੇਲਾ ਕਰਦੇ ਹਾਂ ਤੇ ਫਿਰ ਅੱਗੇ ਦੇਖਦੇ ਹਾਂ ਅੱਜ ਸ਼ਾਮ ਨੂੰ ਕਿੱਥੇ ਤੱਕ ਪਹੁੰਚਿਆ ਜਾਂਦਾ, ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਟਰਾਈ ਕਰਿਆ ਕਰਾਂਗੇ ਹੁਣ ਵੀ 400 ਕਿਲੋਮੀਟਰ ਦੇ ਨੇੜੇ ਤੇੜੇ ਆਪਾਂ ਡੇਲੀ ਵਾਟ ਕੱਢ ਲਿਆ ਕਰੀਏ। ਤੇ ਚਲੋ ਮੋਟਰਸਾਈਕਲ ਬੈਕ ਹੀ ਕੱਢ ਲੈਂਦੇ ਹਾਂ ਜੀ। ਹਾਂਜੀ, ਪੰਜਾਬ ਤੋਂ ਜੀ। ਅਸੀਂ ਸਾਰਾ ਸਾਊਥ ਕਰਕੇ ਆ ਰਹੇ ਹਾਂ, ਤਾਮਿਲਨਾਡੂ ਤੋਂ ਵਾਪਸ। ਤੇ ਸਾਨੂੰ ਅੱਜ 70, ਹਾਂਜੀ
ਆਦਮੀ
ਨਹੀਂ ਨਹੀਂ ਟਰੈਵਲ। ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਧਰ ਨੂੰ ਜਾ ਰਹੇ ਹੋ ਵੀਰੇ?
ਅਸੀਂ ਹੁਣ ਪੰਜਾਬ ਨੂੰ ਵੀਰੇ।
ਪੰਜਾਬ ਨੂੰ ਜੀ?
ਹਾਂਜੀ ਹਾਂ,
ਬੜੀ ਵਧੀਆ ਚੀਜ਼ ਲੱਗੀ, ਸਾਡੇ ਸਰਦਾਰ ਭਰਾ ਵੀ ਆਏ ਟਰੈਵਲ 'ਚ।
ਠੀਕ, ਹਾਂਜੀ ਹਾਂਜੀ ਹਾਂ।
ਤੇ ਕਿਹੜੀ ਜਗ੍ਹਾ ਤੋਂ ਆਏ ਆ ਜੀ?
ਮੈਂ ਬਠਿੰਡੇ ਤੋਂ।
ਆ ਮੈਂ PB 03 ਦੇਖ ਲਿਆ, ਸਾਡਾ ਮੁਕਤਸਰ ਹੀ ਹੈ ਜੀ।
ਹਾਂਜੀ ਹਾਂ, ਠੀਕ ਹੈ ਠੀਕ ਹੈ। ਮੇਰਾ ਰਾਮਪੁਰੇ ਕੋਲੇ ਪਿੰਡ ਆ ਜਾਂਦਾ ਜਿਉਂਦ।
ਅੱਛਾ ਜੀ।
ਹਾਂਜੀ ਹਾਂ।
ਨਹੀਂ, ਤੁਸੀਂ ਕਿਹੜੀ ਕਿਹੜੀ ਜਗ੍ਹਾ ਘੁੰਮ
ਵੈਸੇ ਇਹ ਬਚਾ ਲੈਂਦੀ ਹੈ ਜੇ ਕੋਈ ਡਿੱਗ ਡੁੱਗ ਪਵੇ ਨਾ, ਇਹਦੇ ਵਿੱਚ ਬਚਾਉਣ ਨੂੰ ਪਾਈਆਂ ਹੋਈਆਂ ਚੀਜ਼ਾਂ ਐ। ਬਸ ਊਂ ਠੰਡੇ ਹੈਗੇ।
नहीं महाराज मेहर करे टिकाऊ।
ਨਹੀਂ, ਮਹਾਰਾਜ ਅੰਗ ਸੰਗ ਸਦਾ ਸਹਾਈ।
ਫੌਜ में ਹੋ ਤੁਸੀਂ?
ਨਹੀਂ ਨਹੀਂ, ਬਸ ਘੁੰਮਣ ਦਾ ਹੀ।
ਫਿਰ ਰਹਿੰਦੇ ਕਿੱਥੇ ਪ੍ਰੋਪਰ?
ਰਹਿੰਦੇ ਮਤਲਬ ਊਂ ਬਠਿੰਡੇ ਤੋਂ, ਮੈਂ ਬਠਿੰਡੇ ਤੋਂ ਆਉਂਦਾ, ਰਸਤੇ ਦੇ ਵਿੱਚ ਹੋਟਲ ਵਗੈਰਾ ਮਿਲ ਜਾਂਦੇ ਆ ਜਾਂ ਗੁਰਦੁਆਰਾ ਸਾਹਿਬ।
ਬਠਿੰਡਾ ਬਠਿੰਡਾ।
ਹਾਂਜੀ ਹਾਂ, ਤਲਵੰਡੀ ਸਾਬੋ। ਹਾਂਜੀ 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 ਹਾਂਜੀ, ਠੀਕ ਹੈ ਬਈ।
ਚਲੇ ਜਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਦਰਬਾਰ ਸਾਹਿਬ ਅੱਜ ਤਾਂ ਖੜਾ ਮੈਂ ਇਹਨੂੰ ਹੋ ਗਿਆ ਇੱਥੇ 2 ਘੰਟੇ ਤੋਂ ਉੱਤੇ ਲੱਗ ਗਿਆ। ਬਹੁਤ ਸਾਰੇ ਜਿਹੜੇ ਸੀਗੇ ਸੱਜਣ ਮਿਲਣ ਵਾਲੇ, ਤੇ ਕਈ ਵਾਰੀ ਇਹ ਤਾਂ ਆਸ ਨਹੀਂ ਹੁੰਦੀ। ਅੱਜ ਸਵੇਰੇ ਮੇਰਾ ਉਦੋਂ ਹੀ ਨਹੀਂ ਸੀ, ਮੈਂ ਚੱਲ ਵੀ ਹੁਣ ਤਾਂ ਸੰਗਤਾਂ, ਕਿਉਂਕਿ ਅੱਜ ਚੱਲ ਗਈਆਂ ਸੀ ਬਹੁਤ ਸੰਗਤਾਂ, ਛੁੱਟੀਆਂ ਸੀ ਨਾ ਪਿਛਲੇ ਦਿਨਾਂ ਦੇ ਵਿੱਚ, ਤੇ ਬਹੁਤ ਸੰਗਤਾਂ ਵਗ ਗਈਆਂ ਸੀ। ਮੈਂ ਚਲੋ ਅੱਜ ਨਹੀਂ ਮਿਲਣਾ ਕਿਸੇ ਨੇ, ਪਰ ਸਵੇਰ ਦੇ ਹੁਣ ਬਾਈ ਵਰਗੇ ਮਿਲੇ। ਪਹਿਲਾਂ ਉਹਨਾਂ ਨੇ ਪਛਾਣਿਆ ਨਹੀਂ ਕਿਉਂਕਿ ਹੈਲਮਟ ਵਗੈਰਾ ਲੱਗਿਆ ਹੋਇਆ ਸੀ। ਚੈਨਲ ਖੋਲ ਕੇ ਦੇਖਿਆ, ਕਹਿੰਦੇ ਇਹ ਤਾਂ ਸਬਸਕ੍ਰਾਈਬ ਹੈਗਾ, ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ। ਮੈਂ ਕਿਹਾ ਫਿਰ ਮੈਂ ਹੀ ਆ ਗਿਆ ਜੀ, ਪਛਾਣੋ। ਅਸਲ ਦੇ ਵਿੱਚ ਇਹ ਜਿਹੜਾ ਫਰਕ ਪੈ ਜਾਂਦਾ ਨਾ, ਜਿਹੜੀ ਸੀਰੀਜ਼ ਆਪਣੀ ਇਹ ਪਿੱਛੇ ਚੱਲ ਰਹੀ ਹੈਗੀ ਉਹਦਾ ਚੱਕਰ ਹੈਗਾ ਸਾਰਾ। ਤੇ ਨਹੀਂ ਬਹੁਤ ਸਾਰੇ ਜਿਹੜੇ, ਪਰ ਫਿਰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ ਇੱਥੇ ਆ ਕੇ। ਚਲੋ ਜੀ, ਖੁੱਲੇ ਦਰਸ਼ਨ ਹੋ ਗਏ। ਬਾਕੀ ਇਹ ਹੁੰਦਾਗਾ ਮੋਸਟਲੀ ਮੈਨੂੰ ਇਹ ਨਹੀਂ ਹੁੰਦਾ ਕਿ ਹਾਂ ਮੈਨੂੰ ਇੱਥੇ ਕੋਈ ਪਛਾਣੂਗਾ ਨਹੀਂ, ਕਿਉਂਕਿ ਆਪਣੀ ਤਾਂ ਇੱਥੇ ਕੋਈ ਹੈਸੀਅਤ ਹੈ ਨਹੀਂ ਗਿਆ ਨਾ ਏਡੇ ਵੱਡੇ ਦਰ ਤੇ, ਕਿਤੇ ਵੀ ਹੈ ਨਹੀਂ ਵੈਸੇ। ਤੇ ਪਰ ਇਹ ਹੁੰਦਾ ਜਦੋਂ ਮੈਂ ਕੋਲ ਦੀ ਲੰਘਾਂ ਮੈਥੋਂ ਲੰਘਿਆ ਨਹੀਂ ਜਾਂਦਾ ਹੁੰਦਾ। ਮੈਨੂੰ ਇਹ ਹੁੰਦਾ ਫਿਰ ਵੀ ਬਹਾਨਾ ਹੀ ਹੁੰਦਾ ਇੱਕ, ਆਏ ਹੋਇਆ ਤਾਂ ਦਰਸ਼ਨ ਜਿੰਨੇ ਹੋਣ ਓਨੇ ਥੋੜੇ ਹੈਗੇ, ਤੇ ਤਾਂ ਕਰਕੇ ਹੁੰਦਾ ਵੀ ਦਰਸ਼ਨ ਖੁੱਲੇ ਆਪਦੇ ਕਰੀਏ। 2 ਦਿਨ ਹੁਣ ਮੈਂ ਤਖਤ ਸਾਹਿਬ ਵੀਡੀਓ ਨਹੀਂ ਬਣਾਈ ਚੱਜ ਨਾਲ, ਤੇ ਮੈਨੂੰ ਨਹੀਂ ਲੱਗਦਾ ਹਜ਼ੂਰ ਸਾਹਿਬ ਤੁਸੀਂ, ਮੈਨੂੰ ਨਹੀਂ ਪਤਾ ਕਿਵੇਂ ਬਣੀ ਵੀਡੀਓ ਕਿਵੇਂ ਨਹੀਂ, ਕਿਉਂਕਿ ਇਸ ਵਾਰੀ ਮੈਨੂੰ ਵੀਡੀਓ ਦਾ ਘੱਟ ਆਪਦੇ ਦਰਸ਼ਨਾਂ ਦਾ ਵੱਧ ਸੀਗਾ ਕਿ ਪਹਿਲਾਂ ਆਏ ਆਪਾਂ ਵੀਡੀਓ ਦੇ ਚੱਕਰ ਤੇ ਵੀਡੀਓ ਬਣਾਉਂਦੇ ਰਹਿੰਦੇ ਹਾਂ ਨਾ, ਫਿਰ ਉਹਨਾਂ ਵਧੀਆ ਦਰਸ਼ਨ ਨਹੀਂ ਹੁੰਦੇ। ਮੈਂ ਚਲੋ ਇਸ ਵਾਰੀ ਟਰਾਈ ਕੀਤਾ ਕਿ ਮੈਂ ਆਪਦੇ ਖੁੱਲ੍ਹ ਕੇ ਦਰਸ਼ਨ ਕਰਾਂ ਤੇ ਨਾਲ ਤੁਹਾਨੂੰ ਜਿੰਨੇ ਹੋ ਸਕਦੇ ਆ ਓਨੇ ਦਰਸ਼ਨ ਕਰਵਾਵਾਂ। ਸਾਊਥ ਦੇ ਸ਼ਹਿਰਾਂ ਦੇ ਵਿੱਚ ਜਿਵੇਂ ਆਪਾਂ ਦੇਖਦੇ ਸੀ ਨਾ, ਭੀੜ ਭਾੜ ਨਹੀਂ ਸੀ ਇੰਨੀ, ਪਰ ਮਹਾਰਾਸ਼ਟਰ ਦੇ ਵਿੱਚ ਜਦੋਂ ਹੀ ਬੰਦਾ ਵੜਦਾ ਪਤਾ ਨਹੀਂ ਕੀ ਚੱਕਰ ਆ ਗਿਆ, ਬਾਹਲੀ ਭੀੜ ਹੁੰਦੀ ਆ ਨਾ ਸ਼ਹਿਰਾਂ ਦੇ ਵਿੱਚ। ਜਿੱਥੇ ਵੀ ਛੋਟਾ ਟਾਊਨ ਉਸ ਨੂੰ ਅੱਧਾ ਸ਼ਹਿਰ ਤਾਂ ਸੜਕ ਤੇ ਖੜਾ ਮਿਲੂਗਾ, ਬਾਜ਼ਾਰ ਸੜਕਾਂ ਦੇ ਸਾਈਡਾਂ ਤੇ ਲੱਗੀਆਂ ਦੁਕਾਨਾਂ ਅੱਧੀ ਸੜਕ ਤੱਕ ਆਏ ਖੜੇ ਹੁੰਦੇ ਆ, ਤੇ ਖਾਸੀ ਤੁਹਾਨੂੰ ਐਂ ਜੇ ਲੱਗੂ ਭੀੜ ਭਾੜ ਵਾਲਾ ਪਤਾ ਨਹੀਂ ਕਿਹੜਾ ਸ਼ਹਿਰ ਆ ਗਿਆ। ਮੋਟਰਸਾਈਕਲ ਪੂਰਾ ਜਿਹੜਾ ਉਹ 24,000 ਕਿਲੋਮੀਟਰ ਚੱਲ ਗਿਆ, ਤੇ 24,000 ਚੱਲਦੇ ਸਾਰ ਹੀ ਕਹਿੰਦਾ ਬਾਈ ਜੀ ਤੇਲ ਖਤਮ ਆ, ਯਾਨੀ ਕਿ ਆਖਰੀ ਡੰਡਾ ਬਚਿਆਗਾ 55 ਕਿਲੋਮੀਟਰ ਦੀ ਰਾਈਡ ਦਾ। ਤੇ ਇੱਥੇ ਕੀ ਰੇਟ ਲਾ ਰਿਹਾ ਬਾਈ? 105,000, ਬਾਕੀਆਂ ਦੇ ਮੁਕਾਬਲੇ 1 ਰੁਪਿਆ ਮਹਿੰਗਾ।
ਲਗਭਗ 2 ਘੰਟੇ ਦੀ ਵਾਟ ਤੈਅ ਕਰਨ ਤੋਂ ਬਾਅਦ ਇਸ ਵਕਤ ਆਪਾਂ ਔਂਢਾ ਨਾਗਨਾਥ ਜਾਂ ਫਿਰ ਆਪਾਂ ਕਹਿ ਲਈਏ Narsi Namdev ਪਹੁੰਚ ਗਏ, ਜਿੱਥੇ ਭਗਤ ਨਾਮਦੇਵ ਜੀ ਦਾ ਸਥਾਨ ਹੈ, ਉਹਨਾਂ ਦਾ ਜਨਮ ਸਥਾਨ, ਜੱਦੀ ਉਹ ਘਰ ਬਣਿਆ ਹੋਇਆ ਹੈਗਾ। ਗੁਰਬਾਣੀ ਦੇ ਵਿੱਚ ਜਿਹੜੀ ਟੋਟਲ 15 ਭਗਤਾਂ ਦੀ ਬਾਣੀ ਦਰਜ ਹੈਗੀ, ਉਹਨਾਂ ਦੇ ਵਿੱਚ ਇੱਕ ਭਗਤ ਨੇ ਭਗਤ ਨਾਮਦੇਵ ਜੀ। ਲੰਘ ਜੀ ਵੀਰੇ, ਲੰਘ ਜੀ, ਲੰਘ ਜੀ, ਲੰਘ ਜੀ, ਲੰਘ ਜੀ। ਤੇ ਚਲੋ ਜੀ, ਮੋਟਰਸਾਈਕਲ ਇੱਥੇ ਆਪਾਂ ਲਾਤਾ। ਇਧਰਲੇ ਪਾਸੇ ਬਣਿਆ ਹੋਇਆ ਭਗਤ ਨਾਮਦੇਵ ਜੀ ਦਾ ਜੱਦੀ ਭਗਤ ਨਾਮਦੇਵ ਜੀ ਦਾ ਘਰ। ਚੱਲ ਕੇ ਪਹਿਲਾਂ ਆਪਾਂ ਘਰ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਮੰਦਿਰ ਦੇ ਵਿੱਚ ਵੀ ਜਾਵਾਂਗੇ। ਬਸ ਇੱਧਰ ਘਰ ਬੜੇ ਵਧੀਆ ਬਣੇ ਹੋਏ ਆ, ਪੁਰਾਣੇ ਘਰ ਹੈਗੇ, ਜਿਵੇਂ ਆਹ ਵੀ ਘਰ ਪੁਰਾਣਾ ਗਾ ਤੇ ਹੋ ਵੀ ਜਿਹਨੂੰ ਅਸਮਾਨੀ ਜਿਹਾ ਰੰਗ ਕੀਤਾ ਹੋਇਆ ਘਰ ਪੁਰਾਣਾ ਗਾ। ਮਸਾਲੇ ਲਗਾਤਾਰ ਇੱਥੋਂ ਖਰੀਦੋ ਖਰੀਦੀ ਚੱਲੀ ਜਾਂਦੀ ਹੈਗੀ। ਪਹਿਲਾਂ ਉੱਥੋਂ ਵੀ ਮਸਾਲੇ ਖਰੀਦ ਕੇ ਲੈ ਕੇ ਆਉਂਦੇ ਆ, ਇੱਥੋਂ ਵੀ ਸਾਰੇ ਆਪਣੇ ਮਸਾਲੇ ਤੇ ਇਹ ਕਾਲੀ ਮਿਰਚਾਂ ਲੈ ਕੇ ਆਉਂਦੇ ਆ। ਕਾਲੀ ਮਿਰਚ ਆਪਾਂ ਲਿਆਏ। यहाँ पे मतलब काली मिर्च का प्राइस क्या है?
800 रुपये किलो।
800 रुपये किलो। ਠੀਕ ਹੈ ਬਾਈ, ਅਸੀਂ ਫਿਰ ਥੋੜੀ ਜਿਹੀ ਮਹਿੰਗੀ ਲੈ। जो वाइट वाली होती है वो क्या प्राइस है?
वो भी है। 1400 रुपये किलो।
1400 रुपये किलो। खासी महंगी है ये। मतलब किधर से, इधर लोकल या फिर
बहुत सा लोकल भी होता है, कुछ बाहर से भी लाना।
इधर तो नहीं होती होगी यार, ये तो बहुत ठंड में होती है।
इधर इधर बोले तो अम्बा हल्दी, अश्वगंधा, सौंठ, हाँ, काली जीरी जैसा, अलसी, हल्दी।
हाँ, वो इधर होती है, अश्वगंधा सौंफ वगैरह। हाँ, हल्दी काफ़ी फेमस है ना इधर की। हल्दी क्या प्राइस होता है इधर?
80 रुपये किलो।
80 रुपये किलो। ठीक है, ठीक है। ये दालचीनी आ गई है ना?
या उसके बाद तिल होता है इधर ही, धनिया होता है।
हाँ, धनिया तो हमारे भी हो जाता है। <laughs> धनिया तो ठीक है।
एक बात बता रहा।
हाँ ठीक है, मतलब यहाँ से बहुत खरीदारी करके जाते हैं, है ना?
हाँ, तो क्वालिटी भी मिलती है उधर।
हाँ, वो क्योंकि मसाले इधर ज़्यादा होते हैं ना हमारे उधर से।
हाँ, इसलिए तो रेट का भी थोड़ा डिफरेंस आता है।
ठीक है, सस्ता है फिर, ज़्यादा होगा वो कम होगा थोड़ा रेट।
हाँ, अब जैसा जीरा यहाँ 250 रुपये किलो से 300 रुपये किलो तक।
हाँ, अच्छा, पूरा किलो।
हाँ, आपके इधर 350 के ऊपर आएगा।
ठीक है, हमारे तो ऊपर आता है, वो फर्क आ जाता है ना। ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਸ਼ੁਕਰੀਆ ਜੀ। ਓਕੇ, ਚਲੋ ਜੀ, ਹੁਣ ਆਪਾਂ ਮਸਾਲੇ ਦੇਖ ਲਏ ਤੇ ਹੁਣ ਚੱਲ ਕੇ ਆਪਾਂ ਭਗਤ ਨਾਮਦੇਵ ਜੀ ਦੇ ਘਰ ਦਾ ਦਰਸ਼ਨ ਮੇਲਾ ਕਰਦੇ ਹਾਂ। ਕਿ ਹੁਣ ਤਾਂ ਚਲੋ ਬਾਕੀ ਉੱਪਰ ਇਮਾਰਤ ਬਣ ਗਈ, ਇਹ ਘਰ ਉਹਨਾਂ ਦਾ ਜਿਹੜਾ ਜਿੱਥੇ ਉਹਨਾਂ ਦਾ ਜਨਮ ਹੋਇਆ ਉਹਨੂੰ ਵੀ ਮੇਨਟੇਨ ਕੀਤਾ ਗਿਆ ਹੈਗਾ। ਹਾਂਜੀ ਜੀ, ਇਹ ਹੈਗਾ ਜਨਮ ਸਥਾਨ ਭਗਤ ਨਾਮਦੇਵ ਜੀ ਦਾ, ਪੁਰਾਤਨ ਘਰ ਹੈਗਾ।
ਇਹ ਭਗਤ ਨਾਮਦੇਵ ਜੀ ਦੇ ਘਰ ਦੇ ਆਪਾਂ ਦਰਸ਼ਨ ਕੀਤੇ ਹੈਗੇ। ਉਹਨਾਂ ਦਾ ਉਹ ਸਥਾਨ ਜਿਸ ਜਗ੍ਹਾ ਤੇ ਉਹਨਾਂ ਦਾ ਜਨਮ ਹੋਇਆ, ਪੁਰਾਤਨ ਘਰ ਹੈਗਾ। ਅੰਦਰ ਇੱਕ ਛੋਟਾ ਕਮਰਾ, ਅੰਦਰ ਇੱਕ ਕਮਰੇ ਵਾਂਗੂ ਬਣਿਆ ਹੋਇਆ, ਉਹਦੇ ਉੱਪਰ ਹੁਣ ਇੱਕ ਵੱਡਾ ਕਮਰਾ ਬਣਾ ਕੇ ਹਨਾ ਉਹਨੂੰ ਕਵਰ ਕੀਤਾ ਹੋਇਆ, ਜਿੱਥੇ ਜਾ ਕੇ ਸੰਗਤਾਂ ਜਿਹੜੀਆਂ ਬੈਠਦੀਆਂ ਨੇ। ਭਗਤ ਨਾਮਦੇਵ ਜੀ ਜਿਹੜੇ ਟੋਟਲ ਆਗੇ ਉਹ 65 ਸ਼ਬਦ ਸੀਗੇ ਜਿਹੜੇ ਗੁਰਬਾਣੀ ਦੇ ਵਿੱਚ ਦਾ, ਤੇ ਇਹ ਸਾਰਾ ਸਥਾਨ ਸੀ। ਹੁਣ ਆਪਾਂ ਇੱਥੋਂ ਚੱਲਦੇ ਆਂਗੇ ਮੰਦਿਰ ਦੇ ਵਿੱਚ, ਉਹ ਮੰਦਿਰ ਜਿੱਥੇ ਬੈਠ ਕੇ ਉਹਨਾਂ ਨੇ ਵਿਠਲ ਭਗਵਾਨ ਦੀ ਭਗਤੀ ਕੀਤੀ। ਤੇ ਚਲਿਏ ਜੀ, ਤਿਆਰੀ ਆ?
ਹਾਂਜੀ ਹਾਂਜੀ।
ਚਲੋ ਚੱਕੀਏ ਮੋਟਰਸਾਈਕਲ, ਉੱਥੇ ਲੈ ਚੱਲਦੇ ਆਂਗੇ ਹਨਾ। ਇੱਥੋਂ ਅੱਗੇ ਆਪਾਂ ਚੱਲ ਕੇ ਜਾਣਾ ਜੀ ਔਂਢਾ ਨਾਗਨਾਥ। ਔਂਢਾ ਨਾਗਨਾਥ ਮਤਲਬ ਉਹ ਮੰਦਿਰ ਹੈਗਾ ਜਿਹੜਾ ਭਗਤ ਨਾਮਦੇਵ ਜੀ ਨੇ ਘੁਮਾਤਾ ਸੀ। ਇੱਥੋਂ ਹੈਗਾ ਟੋਟਲ 35 ਕਿਲੋਮੀਟਰ ਦੂਰ ਆ, ਯਾਨੀ ਕਿ ਪੌਣਾ ਘੰਟਾ ਲੱਗ ਜਾਣਾ ਆਪਾਂ ਨੂੰ ਉੱਥੇ ਜਾਣ ਤੇ। ਸੋ ਉੱਥੇ ਜਾ ਕੇ ਹੁਣ ਵੀਡੀਓ ਸਟਾਰਟ ਕਰਾਂਗੇ, ਰਾਹ ਦੇ ਵਿੱਚ ਕੋਈ ਵੀ ਸ਼ੂਟ ਵਗੈਰਾ ਕਰਾਂਗੇ ਨਹੀਂ। ਗਲਵਜ਼, ਜੈਕਟ ਸਾਰਾ ਕੁਝ ਇਹਦੇ ਉੱਤੇ ਹੀ ਆ ਮੋਟਰਸਾਈਕਲ ਦੇ। ਤੇ ਇੱਥੋਂ ਚੱਲਦੇ ਆਂਗੇ ਹੁਣ, ਚੱਲ ਕੇ ਆਪਾਂ ਅੱਗੇ ਔਂਢਾ ਨਾਗਨਾਥ ਮਿਲਦੇ ਆਂ। ਕੱਸ ਲਿਆ ਮੁੰਡੇ ਨੇ ਕੈਮਰਾ ਅੱਜ, ਹਟਦਾ ਨਹੀਂ। Narsi Namdev ਤੋਂ ਤਕਰੀਬਨ 35 ਕਿਲੋਮੀਟਰ ਚੱਲ ਕੇ ਆਪਾਂ ਔਂਢਾ ਨਾਗਨਾਥ ਪਹੁੰਚ ਗਏ ਹਾਂ। ਇੱਥੇ ਬਣਿਆ ਹੋਇਆ ਮੰਦਿਰ। ਤੇ ਅਸਲ ਦੇ ਵਿੱਚ ਹੋਇਆ ਕੀ ਨਾ, ਅੱਜ ਥੋੜ੍ਹਾ ਜਿਹਾ ਆਪਾਂ ਗਲਤ ਪੈ ਗਏ। ਜੇ ਤੁਸੀਂ ਹਜੂਰ ਸਾਹਿਬ ਵਾਲੇ ਪਾਸੇ ਆਉਂਦੇ ਹੋ ਤਾਂ ਪਹਿਲਾਂ ਤੁਸੀਂ ਔਂਢਾ ਨਾਗਨਾਥ ਆਇਓ, ਫੇਰ ਜਾਇਓ। ਅਸੀਂ ਥੋੜ੍ਹਾ ਜਿਹਾ ਬਸ ਕਈ ਵਾਰੀ ਹੁੰਦਾ ਨਾ ਵੀ ਸੋਚਦੇ ਹੀ ਨਹੀਂ ਆਪਾਂ ਇਹ ਚੀਜ਼, ਦਿਮਾਗ 'ਚੋਂ ਗੱਲ ਨਿਕਲ ਗਈ ਸੀ, ਮੈਪ 'ਤੇ ਦੇਖਣਾ ਭੁੱਲ ਗਏ ਕਿਹੜੀ ਜਗ੍ਹਾ ਪਹਿਲਾਂ। ਧੰਨਵਾਦ ਜੀ, ਧੰਨਵਾਦ, ਸ਼ੁਕਰੀਆ ਸ਼ੁਕਰੀਆ। ਤੇ ਇਹ ਬਾਰੇ ਬਣੀ ਹੋਈ ਮਾਰਕੀਟ, ਦਿਮਾਗ ਦੇ ਵਿੱਚੋਂ ਗੱਲ ਨਿਕਲ ਗਈ ਸੀ ਵੀ ਪਹਿਲਾਂ ਆਪਾਂ ਮੈਪ 'ਤੇ ਦੇਖੀਏ ਤਾਂ ਸਹੀ ਨਾ ਜਗ੍ਹਾ ਕਿਹੜੀ ਪਹਿਲਾਂ ਪਊ ਕਿਹੜੀ ਬਾਅਦ 'ਚ ਪਊ ਆਪਾਂ ਨੂੰ। ਤੇ ਪਰ ਆਪਾਂ ਸਿੱਧੇ ਪਹਿਲਾਂ ਉੱਥੇ ਵਗ ਗਏ। ਹੁਣ ਫੇਰ ਥੋੜ੍ਹਾ ਜਿਹਾ 20-25 ਕਿਲੋਮੀਟਰ ਪਿੱਛੇ ਹਟ ਕੇ ਨੰਦੇੜ ਸਾਹਿਬ ਹਜੂਰ ਸਾਹਿਬ ਵਾਲੇ ਪਾਸੇ ਨੂੰ ਹਨਾ ਇੱਧਰ ਪਹੁੰਚੇ ਗਏ ਆਪਾਂ। ਇਹਦੇ ਬਣੇ ਹੋਏ ਇੱਧਰ ਚਾਰੇ ਪਾਸੇ ਮੰਦਿਰ, ਤੇ ਮੰਦਿਰ ਦੇ ਜਿਵੇਂ ਆਮ ਬਾਹਰ ਹੀ ਮਾਰਕੀਟ ਬਣੀ ਹੁੰਦੀਆਂ, ਤੇ ਫਿਰ ਜਿਹੜੀਆਂ ਚੀਜ਼ਾਂ ਮੰਦਿਰ ਦੇ ਵਿੱਚ ਚੜ੍ਹਾਵਾ ਚੜ੍ਹਦਾ ਜਿਹੜੀਆਂ ਚੀਜ਼ਾਂ ਦਾ, ਉਹ ਚੀਜ਼ਾਂ ਬਾਹਰੇ ਪਈਆਂ ਹੁੰਦੀਆਂ ਨੇ। ਪਾਸੇ ਬਣੀ ਹੋਈ ਹੈ ਮੇਨ ਐਂਟਰੈਂਸ। ਇੱਥੇ ਕਚਰਾ ਟਾਕੂ ਨਹੀਂ, ਇੱਥੇ ਕਚਰਾ ਟਾਕੂ ਨਹੀਂ, ਮਤਲਬ ਕਚਰਾ ਨਹੀਂ ਫੇਂਕਣੇ ਕਾ ਇਧਰ। ਹਾਂ ਠੀਕ ਹੈ, सीख रहा हूँ ਥੋੜੀ ਥੋੜੀ ਪੜ੍ਹਨੀ। ਠੀਕ ਹੈ ਜੀ। ਤੇ ਚਲੋ ਮੰਦਿਰ ਦੇ ਵਿੱਚ ਆਪਾਂ ਪ੍ਰਵੇਸ਼ ਕਰ ਦਿਆਂਗੇ, ਚੱਲ ਕੇ ਤੁਹਾਨੂੰ ਸਾਰਾ ਜਿਹੜਾ ਇੱਥੋਂ ਦਾ ਝਾਕਾ ਉਹ ਦਿਖਾਉਂਦੇ ਆਂਗੇ। ਸਪੈਸ਼ਲ ਦਰਸ਼ਨ ਪਾਸ ਸਾਹਮਣੇ ਅੱਖਾਂ ਦੇ ਵਿੱਚ ਵੱਜਦੀ ਹੈ VIP entry, ਵੀ ਜੇ ਤੁਸੀਂ VIP entry ਲੈਣੀ ਹੈਗੀ, ਕਿਉਂਕਿ ਹਰੇਕ ਮੰਦਿਰ ਦੇ ਵਿੱਚ ਆਪਾਂ ਦੇਖਿਆ ਭਾਵੇਂ ਸਾਊਥ ਹੋਵੇ ਭਾਵੇਂ ਨਾਰਥ, ਜੇ ਤੁਸੀਂ ਸਪੈਸ਼ਲ ਮੰਦਿਰ ਦੇ ਵਿੱਚ ਮੱਥਾ ਟੇਕਣਾ ਨਾ, ਸਪੈਸ਼ਲ ਐਂਟਰੀ VIP ਲਾਈਨਾਂ ਮਿਲਦੀਆਂ ਨੇ, ਫਿਰ ਉਹਦਾ ਪਾਸ ਬਣਦਾ ਗਾ, ਕਿਤੇ 300 ਰੁਪਇਆ, ਕਿਤੇ 3000 ਰੁਪਇਆ, ਅੱਡ ਅੱਡ ਰੇਟ ਬਣੇ ਹੋਏ ਆ। ਤੇ ਇਹ ਬਣਿਆ ਹੋਇਆ ਜੀ ਸਾਰਾ ਮੰਦਿਰ। ਚਲੋ ਹੁਣ ਪਹਿਲਾਂ ਆਪਾਂ ਮੰਦਿਰ ਦੇ ਇੱਧਰਲੇ ਪਾਸੇ ਦੇ ਉੱਪਰ ਦੀ ਚੱਲ ਕੇ ਆਉਂਦੇ ਆਂਗੇ, ਫੇਰ ਦਿਖਾਉਂਦੇ ਆ। ਅੱਛਾ, ਰੰਗੋਲੀ ਕੱਚੀ ਆ ਕਿ ਪੱਕੀ ਆ? ਕੱਚੀ ਆ। ਸੋਹਣੀ ਬਣਾਈ ਹੋਈ ਰੰਗੋਲੀ ਆ, ਕਮਲ ਦਾ ਫੁੱਲ।
ਅੱਜ ਧੁੱਪ ਨੇ ਰੰਗ ਥੋੜ੍ਹਾ ਜਿਹਾ ਖਰਾਬ ਕਰ ਰੱਖਿਆ। ਤੇ ਇਧਰਲੇ ਪਾਸੇ ਸਾਰਾ ਮੰਦਿਰ ਹੈਗਾ, ਚਾਰੇ ਪਾਸੇ ਊਂ ਤਾਂ ਇਹਦੇ ਲਾਂਘੇ ਹੈਗੇ ਹੈਗੇ, ਪਰ ਐਂਟਰੀ ਤੁਹਾਨੂੰ ਇੱਕ ਪਾਸੇ ਦੀ ਮਿਲਣੀ ਆ। ਦੋ ਰੰਗ ਨੇ ਮੰਦਿਰ ਦੇ ਦੇਖਣ ਦੇ ਵਿੱਚ, ਜਿਹੜਾ ਤੁਹਾਨੂੰ ਉੱਪਰਲਾ ਗਾ ਉਹ ਸਾਰਾ ਜਿਹੜਾ ਉਹ ਵਾਈਟ ਪੋਰਸ਼ਨ ਦੇ ਵਿੱਚ ਮਿਲਦਾ ਹੈਗਾ ਤੇ ਥੱਲੇ ਵਾਲਾ ਜਿਹੜਾ ਓਰੀਜਨਲ ਪੱਥਰ ਹੈਗਾ ਉਹਦੇ ਵਿੱਚ। ਕਿਹਾ ਇਹ ਜਾਂਦਾ ਜਿਹੜੀ ਪਾਂਡਵ ਸ਼ੈਲੀ ਸੀਗੀ ਉਹਦੇ 'ਚ ਹੀ ਬਣਿਆ ਹੋਇਆ ਮੰਦਿਰ ਹੈ ਇਹ ਵੀ। ਪਰਲੇ ਪਾਸੋਂ ਕਲੀਅਰ ਹੋਊ ਹਨਾ, ਇਧਰੋਂ ਵੀਡੀਓ ਨਹੀਂ ਕਲੀਅਰ ਆ ਰਹੀ, ਪਰਾਂ ਚੱਲਦੇ ਆ ਪਹਿਲਾਂ, ਇਧਰੋਂ ਕਲੀਅਰ ਆ। ਤੇ ਇਹ ਮੰਦਿਰ ਆ ਜਿਹੜਾ ਉਹ ਦੋ ਰੰਗ ਨੇ, ਉੱਪਰ ਤਾਂ ਸਾਰਾ ਉਹ ਵਾਈਟ ਆ ਤੇ ਥੱਲੇ ਜਿਹੜਾ ਤੁਹਾਨੂੰ ਇਹਦਾ ਜਿੰਨਾ ਵੀ ਉਹ ਜਿਵੇਂ ਸਟੋਨ ਵਾਲਾ ਪੱਥਰ ਵਾਲਾ ਜਿਹੜਾ ਰੰਗ ਹੁੰਦਾ ਹਨਾ, ਉਹ ਦੇਖਣ ਦੇ ਵਿੱਚ ਮਿਲੂਗਾ। ਤੇ ਵੱਡੀ ਗੱਲ ਇਹ ਆ, ਇਹ ਸਾਰਾ ਮੰਦਿਰ ਕਹਿੰਦੇ ਜਿਹੜਾ ਪਾਂਡਵ ਸ਼ੈਲੀ ਸੀ ਉਹ ਪਾਂਡਵਾਂ ਨੇ ਬਣਾਏ ਮੰਦਿਰ, ਉਦੋਂ ਦਾ ਬਣਿਆ ਹੋਇਆ। 12 ਜੋਤਰਲਿੰਗਾਂ ਦੇ ਵਿੱਚ ਇਹ ਸੱਤਵਾਂ ਜੋਤਰਲਿੰਗ ਹੈਗਾ। ਤੇ ਇਹ ਮੰਦਿਰ ਦੇ ਨਿਉ ਨਹੀਂ ਹੈਗੀ, ਵੱਡੀ ਗੱਲ ਤਾਂ ਇਹ ਹੈ ਯਾਰ। ਕਹਿੰਦੇ ਜਿਹੜਾ ਇਹ ਮੰਦਿਰ ਹੈ ਨਾ, ਇੱਥੇ ਇਹ ਇਕੱਲੀ ਥੱਲੇ ਨਿਉ ਨਹੀਂ, ਐਂ ਧਰਿਆ ਹੋਇਆ ਪੱਥਰ ਹੈਗਾ ਵੀ ਇੱਥੋਂ ਐਂ ਬਣਿਆ ਹੋਇਆ ਇਹ ਸਾਰਾ ਜਿਹੜਾ ਮੰਦਿਰ ਆ। ਬਹੁਤ ਸੋਹਣਾ ਜਿਹੜਾ ਆਰਕੀਟੈਕਟ ਹੈਗਾ ਉਹ ਦੀਂਦਾ। ਆਹ ਹਾਥੀ ਬਣੇ ਹੋਏ ਹੈਗੇ, ਆਹ ਘੋੜਿਆਂ ਤੇ ਬੈਠੇ ਹੋਏ ਬੰਦੇ ਹੈਗੇ, ਇੱਧਰ ਘੋੜੇ ਬਣੇ ਹੋਏ ਆ ਸਾਰੇ। ਤੇ ਉੱਪਰ ਕੁਝ ਹੋਰ ਜਿਹੜੀਆਂ ਚੀਜ਼ਾਂ ਨੇ ਦੇਵੀ ਦੇਵਤਿਆਂ ਦੀਆਂ ਮੂਰਤਾਂ, ਤੇ ਆਹ ਚੀਜ਼ਾਂ ਜਿਹੜੀ ਬਰੀਕ ਨਕਾਸ਼ੀ ਹੈਗੀ ਉਹ ਬਹੁਤ ਸੋਹਣੀ ਬਣੀ ਹੋਈ ਹੈਗੀ। ਖੈਰ ਆਰਕੀਟੈਕਟ ਤਾਂ ਆਪਾਂ ਸਾਰੇ ਮੰਦਿਰਾਂ ਦੇ ਵਿੱਚ ਹੀ ਦੇਖਿਆ ਹਨਾ, ਚੜ੍ਹਦੇ ਤੋਂ ਚੜ੍ਹਦਾ ਆਰਕੀਟੈਕਟ ਹੈਗਾ, ਪਰ ਆਹ ਚੀਜ਼ ਵਧੀਆ ਸੀ ਇੱਥੇ। ਇੱਥੇ ਦਾ ਹਾਥੀ ਦਾ ਮੂੰਹ ਟੁੱਟ ਗਿਆ, ਜਿਵੇਂ ਇੱਧਰਲੇ ਪਾਸੇ ਡੈਮੇਜ ਹੋਏ ਵੇ ਆ। ਤੇ ਇੱਧਰ ਆਹ ਘੋੜੇ ਤੇ ਬੈਠੇ ਜਾਂਦੇ ਸਾਰੇ ਜਿਹੜੇ, ਇਹ ਵਧੀਆ ਦੀਂਦੇ ਆ ਦੂਰੋਂ। ਤੇ ਆਹ ਕੁਛ ਸੈਨਿਕ ਹੈਗੇ, ਹੱਥ ਦੇ ਵਿੱਚ ਢਾਲ ਫੜੀ ਹੋਈ ਆ, ਤਲਵਾਰ ਫੜੀ ਹੋਈ ਆ। ਇੱਧਰ ਵੀ ਸਾਰਾ ਜਿਹੜਾ ਸੀਨ ਹੈਗਾ ਉਹ ਉਵੇਂ ਦੀਂਦਾ। ਇਹ ਨਾਚ ਗਾਣੇ ਵਾਲਾ ਆ ਗਿਆ, ਆਹ ਯੁੱਧ ਵਾਲਾ ਆ ਗਿਆ। ਠੀਕ ਹੈ ਜੀ। ਤੇ ਇੱਕ ਹੁਣ ਜਿਹੜੀ ਮੇਨ ਗੱਲ ਆ ਗਈ, ਤੁਹਾਨੂੰ ਮੇਨ ਗੱਲ ਦੱਸਦਾ ਇਹ ਮੰਦਿਰ ਬਾਰੇ। ਭਗਤ ਨਾਮਦੇਵ ਜੀ ਦੇ ਨਾਲ ਇਸ ਜਿਹੜਾ ਮੰਦਿਰ ਆ ਉਹਦਾ ਇਤਿਹਾਸ ਜੁੜਦਾ ਵੀ ਜਦੋਂ ਭਗਤ ਨਾਮਦੇਵ ਜੀ, ਕਿਉਂਕਿ ਹੁਣ ਜਿਹੜੇ ਉਹ ਛੋਟੀ ਜਾਤ ਤੋਂ ਸੀਗੇ ਤਾਂ ਮੰਦਿਰ ਦੇ ਵਿੱਚ ਉਹਨਾਂ ਨੂੰ ਪ੍ਰਵੇਸ਼ ਨਹੀਂ ਕਰਨ ਦਿੱਤਾ ਗਿਆ। ਜਿਹੜੇ ਪਾਸੇ ਇਸ ਮੰਦਿਰ ਦਾ ਜਿਹੜਾ ਪਹਿਲਾ ਮੇਨ ਗੇਟ ਹੁੰਦਾ ਸੀ ਨਾ, ਕਿਉਂਕਿ ਜਿੰਨੇ ਵੀ ਹਿੰਦੂ ਧਰਮ ਦੇ ਵਿੱਚ ਬਣੇ ਹੋਏ ਮੰਦਿਰ ਆ ਪੂਰੀ ਦੁਨੀਆ ਦੇ ਵਿੱਚ, ਉਹਨਾਂ ਸਾਰਿਆਂ ਦਾ ਜਿਹੜਾ ਮੂੰਹ ਹੈਗਾ ਉਹ ਚੜ੍ਹਦੇ ਵਾਲੇ ਪਾਸੇ ਆ, ਵੀ ਇੱਧਰ ਸੂਰਜ ਚੜ੍ਹਦਾ ਤੇ ਹੁਣ ਸੂਰਜ ਉਹ ਸੀਗਾ ਤੇ ਸੂਰਜ ਨੇ ਉੱਥੇ ਜਾ ਕੇ ਛਿਪ ਜਾਣਾ ਗਾ। ਵੀ ਕਿ ਸਾਰਿਆਂ ਦਾ ਜਿਹੜਾ ਤੁਹਾਨੂੰ ਮੂੰਹ ਹੈਗਾ, ਮੇਨ ਗੇਟ ਆ, ਉਹ ਚੜ੍ਹਦੇ ਵਾਲੇ ਪਾਸੇ ਨੂੰ ਮਿਲੂਗਾ। ਇੱਧਰ ਨੂੰ ਗੇਟ ਚੜ੍ਹਦਾ ਹੁੰਦਾ ਹਨਾ, ਤੇ ਇਹਦਾ ਮੂੰਹ ਚੜ੍ਹਦੇ ਵਾਲੇ ਪਾਸੇ ਹੈ ਨਹੀਂ, ਇਹਦਾ ਮੂੰਹ ਛਿਪਦੇ ਵਾਲੇ ਪਾਸੇ, ਕਿਉਂਕਿ ਪਹਿਲਾਂ ਭਗਤ ਨਾਮਦੇਵ ਜੀ ਇੱਧਰਲੇ ਪਾਸੇ ਸੀਗੇ, ਫਿਰ ਉਹਨਾਂ ਨੂੰ ਮੰਦਿਰ ਦੇ ਵਿੱਚ ਜਿਹੜੇ ਪੁਜਾਰੀ ਸੀ ਉਹ ਟਾਈਮ ਦੇ, ਉਹਨਾਂ ਨੇ ਵੜਨ ਨਹੀਂ ਦਿੱਤਾ, ਉਹਨਾਂ ਨੇ ਭਜਾ ਤਾ। ਤੇ ਫਿਰ ਉਹ ਜਾ ਕੇ ਹੋ ਪਰਲੇ ਪਾਸੇ, ਇੱਧਰਲੇ ਪਾਸੇ ਜਾ ਕੇ ਅੱਗੇ ਉਹਨਾਂ ਦਾ ਸਥਾਨ ਬਣਿਆ ਹੋਇਆ, ਚੱਲ ਕੇ ਦਿਖਾਉਂਦੇ ਆ। ਉਧਰ ਜਾ ਕੇ ਬਹਿ ਗਏ ਤੇ ਵਿਠਲ ਭਗਵਾਨ ਦੀ ਜਿਹੜੀ ਉਹ ਆਰਾਧਨਾ ਕਰਦੇ ਹੁੰਦੇ ਸੀ, ਉੱਥੇ ਬੈਠ ਕੇ ਧਿਆਉਣ ਲੱਗੇ ਵੀ ਮੈਨੂੰ ਤਾਂ ਮੰਦਿਰ ਦੇ ਵਿੱਚ ਵੀ ਨਹੀਂ ਵੜਨ ਦਿੱਤਾ ਜਾਂਦਾ ਹਨਾ। ਤਾਂ ਫਿਰ ਇਹ ਤੋਂ ਬਾਅਦ ਕਹਿੰਦੇ ਜਿਹੜਾ ਮੰਦਿਰ ਦਾ ਇਹ ਪੂਰੇ ਦਾ ਪੂਰਾ ਮੰਦਿਰ ਦਾ ਮੂੰਹ ਆ ਨਾ, ਇੱਧਰਲੇ ਪਾਸਿਓਂ ਇਹ ਮੰਦਿਰ ਦਾ ਮੂੰਹ ਘੁੰਮ ਕੇ ਉਧਰਲੇ ਪਾਸੇ ਨੂੰ ਹੋ ਗਿਆ। ਹੁਣ ਜਿਹੜਾ ਮੇਨ ਆ ਇਹਦਾ ਫਰੰਟ ਆ ਮੇਨ ਉਹਦਾ ਮੰਦਿਰ ਦਾ, ਉਹ ਪਰਲੇ ਪਾਸੇ ਹੈਗਾ। ਐਂ ਗੱਲ ਆ ਜੀ। ਆ ਜਾਓ, ਤੁਹਾਨੂੰ ਫਰੰਟ ਦਿਖਾ ਦਿੰਦਾ ਵੀ ਸੱਚੀ ਉਹ ਇੱਧਰਲੇ ਪਾਸੇ ਆ। ਇਹ ਸਾਈਡ ਵਾਲਾ ਚਾਰੋਂ ਤੱਕ, ਕਿਉਂਕਿ ਚਾਰੇ ਦਿਸ਼ਾਵਾਂ ਦੇ ਵਿੱਚ ਹੁੰਦੇ ਆ ਹਨਾ ਗੇਟ ਤਾਂ। ਤੇ ਆਹ ਸੀ ਹੁਣ ਇਹਦਾ ਫਰੰਟ, ਆਹ ਰਿਹਾ ਇਹਦਾ ਮੇਨ ਮੰਦਿਰ ਦਾ। ਇਹ ਸਾਹਮਣੇ ਆ, ਜੇ ਜਾਣਾ ਤੁਸੀਂ ਉਹ ਸਾਰੀਆਂ ਪੌੜੀਆਂ ਚੜ੍ਹ ਕੇ ਆਉਣਾ ਪੈਣਾ ਇੱਧਰਲੇ ਪਾਸੇ ਦੀ, ਫੇਰ ਅੰਦਰ ਜਾਇਆ ਜਾਂਦਾ ਗਾ।
ਤੇ ਭਗਤ ਨਾਮਦੇਵ ਜੀ ਦਾ ਸਥਾਨ ਤੁਸੀਂ ਐਂ ਜਾ ਸਕਦੇ ਹੋ ਥੱਲੜ ਦੇ ਪਾਸੇ ਦੀ। ਪੈਰ ਮੱਚੀ ਜਾ ਰਹੇ ਹੈਗੇ, ਪੱਥਰ ਤਪਿਆ ਪਿਆ ਪੂਰਾ, ਅੱਗ ਬਬੂਲਾ ਹੋ ਗਿਆ ਸੂਰਜ ਇੱਕਦਮ ਹੀ। ਤਿਆਰ ਆ ਜੀ। ਇੱਧਰਲੇ ਪਾਸੇ ਆਹ ਬਣਿਆ ਜੀ ਸ੍ਰੀ ਸੰਤ ਨਾਮਦੇਵ ਮਹਾਰਾਜ, ਇੱਧਰਲੇ ਪਾਸੇ ਬਣਿਆ ਹੋਇਆ ਭਗਤ ਨਾਮਦੇਵ ਜੀ ਦਾ ਸਥਾਨ। ਇੱਥੇ ਆ ਕੇ ਬਹਿ ਗਏ ਸੀਗੇ, ਜਦੋਂ ਫਿਰ ਆਰਾਧਨਾ ਲਾਈ, ਧੁਰ ਦਰਗਾਹੀ ਬਿਰਤੀ ਲੱਗੀ, ਤਾਂ ਸਾਰਾ ਜਿਹੜਾ ਮੰਦਰ ਦਾ ਮੂੰਹ ਹੀ ਘੁਮਾਤਾ, ਸਾਰਾ ਮੰਦਰ ਆਪਦੇ ਆਪ ਘੁੰਮ ਕੇ ਆ ਗਿਆ ਵੀ ਤੁਹਾਡੇ ਕਨੀ ਮੂੰਹ ਹੋਣਾ ਚਾਹੀਦਾ। ਆਜੋ ਅੰਦਰ ਦੇਖੀਏ। ਉਹਨਾਂ ਦਾ ਸਰੂਪ ਲੱਗਿਆ ਹੋਇਆ ਹੈਗਾ ਤੇ ਵਿਠਲ ਭਗਵਾਨ ਜੀ ਦੇ ਉੱਪਰ ਹਨਾ, ਜਿਨ੍ਹਾਂ ਦੀ ਆਰਾਧਨਾ ਕਰਦੇ ਹੁੰਦੇ ਸੀਗੇ, ਹੱਥ ਦੇ ਵਿੱਚ ਸਾਜ਼ ਜਿਹੜੇ ਉਹ ਵਜਾਉਂਦੇ ਸੀ, ਤੇ ਉਹਨਾਂ ਦਾ ਸਰੂਪ ਆ। अच्छा, जिस तरह से सूरज चढ़ेगा इसका है, सभी के घर के भी इधर ही रखते हैं ना,
चढ़ती दिशा की ओर है। हाँ, जिधर सूरज निकलता है ना, सभी पूरब की ओर होते हैं। खाली एक कोई मंदिर ऐसा है भारद्वाज में जो बाबा के भक्ति से मंदिर घुमा है, इसलिए इसका मेन गेट पश्चिम की ओर है।
जिसका मंदिर हाँ पश्चिम में है।
और थल्ले गौर से तुसी देखा है आपने, न्यू नहीं बेच नहीं है, जैसे आप जमीन के ऊपर खड़े हो वैसा ही मंदिर जमीन के ऊपर पड़ा है।
हाँ जी हाँ हाँ, नहीं नहीं वैसे ही खड़ा है। ये पांडव के टाइम का बना हुआ है ना, पांडव लोग ने बनाया इसे।
पांडव काली यानी पांडव लोग ने बनवाया इसे। पहले जात भेद ज्यादा था, ठीक है, पंडित लोग पहले खुद को श्रेष्ठ और मानते थे।
बिल्कुल।
ये होने वाला था बाबा, बाबा जी को धक्का बुक्का होने वाली थी, विधि का विधान था।
विधि का हाँ
जैसे रामायण लिखा गया और ये बाबा जी को धक्का, ये ना होते तो यहाँ तक पंजाब से यहाँ तक नहीं आते ना, हमने किया ना आपने किया।
<laughs> सही है। हाँ पहले भी बात है।
तो 5,500 साल पहले की बात है, ठीक है। 5500 साल मंदिर और बड़ा सरोवर एक कोई टाइम का है।
हाँ बिल्कुल
ये नाग तीर्थ बोलते हैं, यानी भगवान के स्नान के लिए जाता है, और उन्होंने तीर्थ बोलते हैं।
ठीक है। ठीक है।
ये हर मंदिर के मूरे उंदासी फ्रंट में मंदिर घुमा, इसलिए बैक में।
हाँ फ्रंट ते होंदा है, बिल्कुल।
और मंदिर गौर से देखा तो थल्ले न्यू नहीं है, बेस नहीं है, जैसे आप जमीन के ऊपर खड़े हो वैसा ही मंदिर जमीन के ऊपर खड़ा है।
नहीं नहीं है, बेस नहीं है। बिल्कुल बिल्कुल।
ऐसा
ਤੇ ਜੋ ਭਗਤ ਨਾਮਦੇਵ ਵਿਠਲ ਭਗਵਾਨ ਦੀ ਪੂਜਾ ਕਰਦੇ ਸੀ ਨਾ, ਵਿਠਲ ਭਗਵਾਨ ਜੋ ਵਿਸ਼ਨੂੰ ਜੀ ਦਾ ਅਵਤਾਰ ਰੂਪ ਹੈ ਨਾ, ਵਿਸ਼ਨੂੰ ਭਗਵਾਨ ਦਾ।
विट्ठल भगवान की पूजा जो जीवन में विष्णु भगवान का, हाँ जी हाँ जी, विष्णु भगवान।
ਹਾਂਜੀ ਹਾਂ, ਠੀਕ ਹੈ ਠੀਕ ਹੈ।
कोई संत नहीं बना, खाली भगत नामदेव जी बने, जो जीवन में 72 बार दर्शन हुए, ठीक है।
ਭਗਤ ਨਾਮਦੇਵ, बिल्कुल
पहला दर्शन 5 साल की उम्र में हुआ था, जो कुत्ते ने रोटी उठा के लेके जा रहे थे, नामदेव जी ने पहचाना ये तो मेरे भगवान है।
ठीक है। हाँ
बोले भगवान सूखी रोटी मत खाओ, घी तो लगा के जाओ। तो भगवान ने उनको पहचान लिया, अरे ये तो मेरा सही बंदा है, इनको कोई बात की डर नहीं बोले।
ठीक है। हाँ हाँ
तो जब से बाबा जी को संत शिरोमणि कहा गया, ठीक है।
ठीक है ठीक है।
वाहेगुरु जी का खालसा, वाहेगुरु जी की।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ ਜੀ। ਸਰੋਵਰ ਦੇ ਬਿਲਕੁਲ ਨਾਲ ਜਾ ਕੇ ਭਗਤ ਨਾਮਦੇਵ ਜੀ ਦੀਆਂ ਜਿਹੜੀਆਂ ਖੜਾਵਾਂ ਨੇ ਉਹ ਰੱਖੀਆਂ ਹੋਈਆਂ ਨੇ। ਇਧਰਲੇ ਪਾਸੇ ਇਹ ਪਈਆਂ ਖੜਾਵਾਂ, ਇਹਦੇ ਨਾਲ ਹੀ ਰੱਖੀਆਂ ਹੋਈਆਂ ਨੇ।
उनकी इच्छा बोल के चलाओ, इसको गेड़ा देने से मनोकामना इच्छा पूर्ण होती है।
ਬਿਲਕੁਲ। ਇਧਰਲੇ ਪਾਸੇ ਭਗਤ ਨਾਮਦੇਵ ਜੀ ਦੀ ਚੱਕੀ ਹੈਗੀ ਤੇ ਸਾਰੀ ਸੰਗਤ ਆਉਂਦੀ ਹੈ।
1100 साल पुरानी।
1100 ਸਾਲ ਪੁਰਾਣੀ, ਸਾਰੇ ਜਾਣੇ ਘੁਮਾ ਕੇ ਜਾਂਦੇ ਆ। ਤੇ ਇੱਥੇ ਮਨੌਤ ਇਹ ਹੈਗੀ, ਉੱਦਾਂ ਮੰਨਣਾ ਨਾ ਮੰਨਣਾ ਹਨਾ ਅਲੱਗ-ਅਲੱਗ ਚੀਜ਼ ਹੈ, ਤੇ ਵੀ ਇਹਨੂੰ ਘੁਮਾਉਣ ਦੇ ਨਾਲ ਜਿਹੜੀ ਤੁਹਾਡੀ ਮਨੌਤ ਹੈਗੀ ਉਹ ਪੂਰੀ ਹੁੰਦੀ ਹੈ ਕੋਈ ਵੀ।
अब की ऐसे की ऐसी रखी हुई है, इसको कोई नहीं मतलब।
नहीं, वैसी की वैसी।
ਤੇ ਇਹ ਸਾਰਾ ਮੰਦਿਰ ਸੀ ਤੇ ਭਗਤ ਨਾਮਦੇਵ ਜੀ ਦੇ ਨਾਲ ਜੋ ਇੱਥੋਂ ਦਾ ਇਤਿਹਾਸ ਆ ਉਹ ਜੁੜਦਾ ਸੀ। ਚੱਕੀ ਪਈ ਆ, ਉਹਨਾਂ ਦੀਆਂ ਖੜਾਵਾਂ ਨੇ ਇੱਥੇ, ਤੇ ਬਾਕੀ ਸਥਾਨ ਤਾਂ ਬਣਿਆ ਹੋਇਆ ਜਿੱਥੇ ਬਹਿ ਕੇ ਉਹਨਾਂ ਨੇ ਵਿਠਲ ਭਗਵਾਨ ਦੀ ਆਰਾਧਨਾ ਕੀਤੀ ਸੀ ਤੇ ਜਿਹੜਾ ਮੰਦਿਰ ਘੁਮਾਇਆ ਸੀ ਉਹ ਮੰਦਿਰ ਤੁਹਾਨੂੰ ਦਿਖਾਤਾ। ਦੁਨੀਆ ਦੇ ਉੱਤੇ ਇਕਲੌਤਾ ਮੰਦਿਰ ਬਣ ਜਾਂਦਾ ਇਹ, ਜਿਹਦਾ ਜਿਹੜਾ ਮੂੰਹ ਆ ਉਹ ਛਿਪਦੇ ਵਾਲੇ ਪਾਸੇ ਨੂੰ, ਬਾਕੀ ਸਾਰਾ ਦਾ ਮੂੰਹ ਆ ਨਾ ਚੜ੍ਹਦੇ ਵਾਲੇ ਪਾਸੇ ਹੁੰਦਾ ਗਾ। ਤੇ ਬਹੁਤ ਸਾਰੀ ਜਿਹੜੀ ਸੰਗਤ ਹਜ਼ੂਰ ਸਾਹਿਬ ਆਉਂਦੀ ਹੈਗੀ, ਆ ਕੇ ਜ਼ਰੂਰ ਜਾਂਦੇ ਆ ਇੱਥੇ, ਦੇਖ ਕੇ ਜਾਂਦੇ ਆ ਵੀ ਹਨਾ ਵੀ ਕਿਵੇਂ ਘੁੰਮਿਆ ਮੰਦਿਰ ਇਹ ਸਾਰਾ, ਵਿਧੀ ਦਾ ਵਿਧਾਨ, ਤੇ ਉਸ ਟਾਈਮ ਦੇ ਉੱਤੇ ਇਹ ਸਾਰਾ ਕੁਝ ਰਚਿਆ ਗਿਆ। ਇਤਿਹਾਸ ਇੱਕ ਵਾਰੀ ਲਿਖਿਆ ਜਾਂਦਾ, ਕਹਿੰਦੇ ਮੁੜ ਕੇ ਇਤਿਹਾਸ ਇੱਦਾਂ ਦਾ ਤਾਂ ਅਮਰ ਹੋ ਜਾਂਦਾ ਗਾ। ਤੇ ਇਹ ਸਾਰਾ ਜਿਹੜਾ 55 5000 ਸਾਲ ਤੋਂ ਵੱਧ ਪੁਰਾਣਾ ਮੰਦਿਰ ਆ, ਕਿਉਂਕਿ ਪਾਂਡਵਾਂ ਦੇ ਟਾਈਮ 'ਤੇ ਬਣਿਆ ਗਾ। ਤੇ ਹੁਣ ਇੱਥੋਂ ਬਸ ਆਪਾਂ ਦਰਸ਼ਨ ਮੇਲਾ ਸਾਰਾ ਕਰ ਲਿਆ ਤੇ ਚੱਲਦੇ ਆਂਗੇ ਅੱਗੇ ਸਫ਼ਰਾਂ 'ਤੇ, ਜਿੱਥੇ ਤੱਕ ਅੱਜ ਸਫ਼ਰਨਾਮਾ ਆਪਾਂ ਨੂੰ ਲੈ ਕੇ ਜਾਊਗਾ। ਇੱਧਰਲੇ ਪਾਸੇ ਮੰਦਿਰ ਦੇ ਵਿੱਚ ਹੀ ਰਥ ਆ ਗਏ। ਇੱਕ ਤਾਂ ਇਹ ਆ ਪੁਰਾਤਨ ਰਥ ਜਿਹਨੂੰ ਆਪਾਂ ਕਹਿ ਲਈਏ ਹਨਾ, ਹੁਣ ਕਦੋਂ ਦਾ ਕਦੋਂ ਦਾ ਨਹੀਂ, ਇਹ ਤਾਂ ਕੋਈ ਕਲੈਰੀਫਿਕੇਸ਼ਨ ਹੈ ਨਹੀਂ, ਨਾ ਲਿਖ ਕੇ ਲਾਇਆ ਹੋਇਆ ਬਹੁਤਾ। ਪਾਂਡਵ ਦੇ ਟਾਈਮ 'ਤੇ ਉਹ ਕਹਿ ਦਿੰਦੇ ਆ ਇੱਥੇ, ਜਿਵੇਂ ਪੰਡਤ ਜੀ ਉਹਨਾਂ ਨੂੰ ਪੁੱਛਿਆ ਸੀ ਉਹ ਵੀ ਪਾਂਡਵ ਦੇ ਟਾਈਮ ਦਾ ਕਹਿ ਰਹੇ ਸੀ। ਇਹ ਬਣਿਆ ਹੋਇਆ ਪੁਰਾਣਾ ਤੇ ਇੱਥੇ ਖੜਾਇਆ ਹੋਇਆ, ਤੇ ਇੱਧਰਲੇ ਪਾਸੇ ਖੜਾ ਨਵਾਂ। ਉਹ ਉੱਪਰ ਜਿਵੇਂ ਇੱਕ ਨਾਗ ਹੁੰਦਾ ਹਨਾ, ਉਵੇਂ ਛਪਿਆ ਹੋਇਆ। ਤੇ ਸਾਰਾ ਇਹ ਜਿਵੇਂ ਆਪਾਂ ਸਾਊਥ ਦੇ ਵਿੱਚ ਦੇਖਦੇ ਸੀ ਨਾ, ਸਾਊਥ ਦੇ ਵਿੱਚ ਕਿੱਡੇ ਵੱਡੇ ਵੱਡੇ ਸੀਗੇ, ਤੇ ਉਵੇਂ ਉਹ ਗੱਲ ਆ ਵੀ ਸਟੇਟ ਦੇ ਸਟੇਟ ਦੇ ਹਿਸਾਬ ਨਾਲ ਜਾਂ ਫਿਰ ਜਗ੍ਹਾ ਦੇ ਹਿਸਾਬ ਨਾਲ ਜਿਹੜਾ ਉਹ ਸਾਰੀਆਂ ਚੀਜ਼ਾਂ ਚੇਂਜ ਹੁੰਦੀਆਂ ਨੇ। ਮੰਦਰਾਂ ਦੇ ਬਣਾਉਣ ਦਾ ਜਿਹੜਾ ਆਕਾਰ ਸੀ, ਜਿਵੇਂ ਉੱਥੇ ਬਣੇ ਹੋਏ ਸੀਗੇ, ਉਹ ਡਿਫਰੈਂਟ ਆਰਕੀਟੈਕਟ ਦੀਂਦਾ ਸੀ ਆਪਾਂ ਨੂੰ, ਉਵੇਂ ਹੀ ਰਥਾਂ ਦਾ ਗਾ। ਤੇ ਇਹ ਰਥ ਵੀ ਇੱਥੇ ਪੁਰਾਣਾ ਖੜਾ, ਸੋਹਣਾ ਲੱਗ ਰਿਹਾ ਸੀ। ਇੱਕ ਪਹੀਆ ਛੋਟਾ ਗਾ ਮੂਹਰਲਾ, ਇੱਕ ਪਹੀਆ ਵੱਡਾ ਗਾ। ਐਂ ਆ, ਆਹ ਦੇਖੋ, ਐਂ ਇਹਦੇ ਬਾਅਦ ਮੇਖ ਲਾਈ ਹੋਈ ਇੱਕ ਵੱਡੀ, ਉਹ ਲਾ ਕੇ ਬਸ ਉਹਦੇ ਨਾਲ ਪਹੀਆ ਖੜਾ ਇਹ। ਹੁਣ ਚੱਲਦੇ ਹਾਂ ਆਪਾਂ ਬਾਹਰਲੇ ਪਾਸੇ ਨੂੰ। ਇਹ ਸਾਰਾ ਸਾਈਡ ਵਿਊ ਮੰਦਿਰ ਦਾ। ਹੁਣ ਥੋੜ੍ਹੀ ਜਿਹੀ ਵਿਜ਼ੂਅਲਿਟੀ ਇੱਧਰਲੇ ਪਾਸੇ ਵਧੀਆ ਆ ਰਹੀ ਆ, ਬੱਦਲਾਂ ਦਾ ਰੰਗ ਜਿਹਾ ਸੋਹਣਾ ਆ ਰਿਹਾ ਇੱਧਰਲੇ ਪਾਸਿਓਂ। ਪਹਿਲਾਂ ਧੁੱਪ ਪਰਾਂ ਸੀਗੀ। ਤੇ ਐਂ ਦੀਂਦਾ ਇਹ ਸਾਰਾ ਮੰਦਿਰ। ਔਂਢਾ ਨਾਗਨਾਥ ਜੋਤਰਲਿੰਗ ਹੈ ਇਹਦੇ ਵਿੱਚ। ਜੇ ਉੱਪਰ ਵੀ ਦੇਖਦੇ ਆ ਨਾ, ਉਹ ਮੰਦਿਰ ਦੇ ਜਮਾਂ ਤਾਂ, ਇੱਕ ਮਿੰਟ ਜ਼ੂਮ ਮਾਰ ਕੇ ਦੇਖਾਂ ਜੇ ਕੈਮਰੇ ਦੀ ਜ਼ੂਮ ਚ ਆਊਗਾ। ਤੇ ਉਹ ਦੇਖੋ ਜਮਾਂ ਤਾਂ, ਉੱਥੇ ਵੀ ਜਿਵੇਂ ਨਾਗਨਾਥ ਮੰਦਿਰ ਦੇ ਨਾਂ ਪਤਾ ਹੀ ਲੱਗ ਰਿਹਾ ਵੀ ਹਨਾ ਨਾਗ ਨੂੰ ਸਮਰਪਿਤ ਆ। ਉੱਧਰ ਵੀ ਉੱਪਰ ਵੀ ਖਾਸ ਜਿਹੜੇ ਨਾਗ ਆਗੇ ਉਹ ਬਣੇ ਹੋਏ ਹੈਗੇ, ਪੱਥਰ ਦੇ ਨਾਲ ਬਣਾਇਆ ਹੋਇਆ ਨਾਗ, ਬਹੁਤ ਮਤਲਬ ਸਫਾਈ ਦੇ ਵਿੱਚ ਬਣਾਇਆ ਹੋਇਆ। ਚਲੋ ਭਾਈ ਓਏ, ਚੱਲ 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 ਚੱਲ, ਆੜੀ ਰੁੜ ਜਾ ਕਰ, ਤਾਂ ਰੁੜਦਾ ਵੀ ਕਦੇ ਕਦੇ ਤਾਂ ਔਖਾ ਹੀ ਆ ਇਹ। ਕਿਉਂ ਬੇਇੱਜ਼ਤੀ ਕਰਾਈ ਆ? ਠੀਕ ਹੋ? ਆਓ ਚੱਲੀਏ। ਚਲੋ ਜੀ, ਹੁਣ ਚੱਲਦੇ ਹਾਂ ਬਾਹਰਲੇ ਪਾਸੇ ਨੂੰ। ਇੱਥੇ ਵੀ ਲੋਕੇਸ਼ਨ ਨਾ ਕਿਸੇ ਨੇ ਗਲਤ ਬਣਾ ਕੇ ਪਾਈ ਪਈ ਆ ਵੀ ਆਪਾਂ ਨੂੰ ਚਲੋ ਪਤਾ ਸੀ ਹਜੇ ਆਪਾਂ ਤਾਂ ਆ ਗਏ, ਨਹੀਂ ਮੈਪ ਤੇ ਲੋਕੇਸ਼ਨ ਤਾਂ ਇੱਧਰ ਨੂੰ ਕਿਤੇ ਨੂੰ ਦਿਖਾ ਰਿਹਾ ਸੀਗਾ। ਇਹ ਬੜਾ ਪੁੱਠਾ ਜਿਹਾ ਕੰਮ ਆਗਾ, ਇਹ ਲੋਕੇਸ਼ਨ ਗਲਤ ਬਣਾ ਲੈਂਦੇ ਆ।
ਆਏ ਹਾਏ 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 ਹਾਏ, ਇੱਕ ਤਾਂ ਮੈਪ ਪਹਿਲਾਂ ਹੈ ਹੀ ਇੰਨਾ ਬੇਵਕੂਫ ਤੇ ਉਹਨੂੰ ਹੋਰ ਬੇਵਕੂਫ ਬਣਾ ਰਿਹਾ ਲੋਕ। ਵੀਰੇ ਲੰਘ ਜਾਣ ਦਿਓ। ਇਹ ਸਾਰਾ ਬਣਿਆ ਹੋਇਆ ਜੀ ਬਾਜ਼ਾਰ, ਐਂ ਜਿਹਦਾ ਬਾਜ਼ਾਰ ਹੈ ਇਹ। ਮਹਾਰਾਸ਼ਟਰ ਦੇ ਵਿੱਚ ਥੋੜੀ ਸਾਫ ਸਫਾਈ ਵਾਲਾ ਘੱਟ ਆ ਰਿਵਾਜ, ਆਪਣੇ ਬਾਜ਼ਾਰ ਹਜੇ ਫਿਰ ਵੀ ਐਂ ਤੁਹਾਨੂੰ ਮਿਲਣਗੇ ਨਹੀਂ, ਤੇ ਇੱਥੇ ਤਾਂ ਹੋਰ ਹੀ ਜੇ ਤੁਹਾਨੂੰ ਬਾਜ਼ਾਰ ਆ ਇਹ ਭਰੇ ਭਰੇ ਜੇ, ਗੰਦਗੀ ਜੀ ਖਾਸੀ ਹੁੰਦੀ ਹੈ ਇਹਨਾਂ ਬਾਜ਼ਾਰਾਂ 'ਚ, ਸਾਫ ਸਫਾਈ ਘੱਟ ਪਸੰਦ ਲੋਕ ਨੇ ਇਹ ਮਰਾਠੇ। ਤੇ ਜੇ ਤਾਂ ਆਪਾਂ ਸਿੱਧੇ ਹਨਾ ਨੰਦੇੜ ਤੋਂ ਇੱਥੇ ਆਉਂਦੇ ਆਗੇ ਤਾਂ 60 ਕਿਲੋਮੀਟਰ ਆ ਮੇਰੇ ਖਿਆਲ ਨਾਲ ਹਜ਼ੂਰ ਸਾਹਿਬ ਤੋਂ ਇਹ ਮੰਦਿਰ ਆ, ਤੇ ਇਹ ਤੋਂ ਬਾਅਦ ਫਿਰ ਅੱਗੇ 25-30 ਕਿਲੋਮੀਟਰ ਅੱਗੇ ਦੀ ਵਾਟ ਆ। ਸੋ ਇੱਧਰ ਦੀ ਆਉਣਾ ਜੇ ਤੁਸੀਂ ਐਗਜ਼ਿਟ ਕਰ ਰਹੇ ਹੋਗੇ ਤਾਂ ਇੱਧਰ ਦੀ ਆਉਣਾ ਸਹੀ ਰਹਿੰਦਾ ਹੈਗਾ, ਵੀ ਪਹਿਲਾਂ ਇੱਥੇ ਆਓ ਫਿਰ ਜਾਓ Narsi Namdev ਤੇ ਇਹ ਤੋਂ ਬਾਅਦ ਫਿਰ ਅੱਗੇ ਨੂੰ। ਹੁਣ ਇੱਕ ਸਥਾਨ ਦੀ ਆਪਾਂ ਲੋਕੇਸ਼ਨ ਲਾਈ ਆ, ਇਤਿਹਾਸਿਕ ਸਥਾਨ ਆ, ਤੇ ਉਹ ਸਥਾਨ ਦਾ ਦਰਸ਼ਨ ਮੇਲਾ ਤਾਂ ਮੇਰਾ ਤਾਂ ਹੁਣ ਕੱਲ੍ਹ ਹੀ ਹੋ ਪਾਊ, ਕਿਉਂਕਿ ਐਜ਼ ਪਰ ਗੂਗਲ 226 ਕਿਲੋਮੀਟਰ 4 ਘੰਟੇ ਦੀ ਪੂਰੇ ਦੀ ਵਾਟ। ਬਾਈ ਦੋਨੇ ਜਾਣੇ ਲੰਘ ਜਾਓ, ਬੜੇ ਬੰਦੇ ਆ ਗਏ, ਆਰਾਮ ਨਾਲ ਤੁਰ ਰਿਹਾ, ਕੋਈ ਟੈਨਸ਼ਨ ਨਹੀਂ ਵੀ ਟ੍ਰੈਫਿਕ ਆ ਰਹੀ ਆ ਜਾ ਰਹੀ ਆ, ਆਪਦੀ ਮਸਤੀ ਦੇ ਵਿੱਚ ਵੀ ਮਾਰ ਗਿਆ ਵਿੱਚ ਕੋਈ ਮਾਰ ਗਿਆ। HR number ਗੱਡੀ। ਦਰਸ਼ਨ ਮੇਲਾ ਕਰਕੇ ਆਪਾਂ ਖਾਸੀ ਵਾਟ ਲੰਘਿਆ ਏ ਤੇ ਰਾਹ ਦੇ ਵਿੱਚ ਦੋ ਮਸ਼ੀਨਾਂ ਮਿਲੀਆਂ ਸੀ ਪੰਜਾਬ ਦੀਆਂ, ਕੰਬਾਈਨਾਂ ਇੱਧਰਲੇ ਪਾਸੇ ਕਿਉਂਕਿ ਖਾਸੀਆਂ ਹੁੰਦੀਆਂ, ਗੁਜਰਾਤ ਵੀ ਜਾਂਦੀਆਂ, ਮਹਾਰਾਸ਼ਟਰ ਵਾਲੇ ਪਾਸੇ ਵੀ ਮਸ਼ੀਨਾਂ ਆਪਣੀਆਂ ਪੰਜਾਬੋਂ ਖਾਸੀਆਂ ਹੁੰਦੀਆਂ ਨੇ। ਵੱਡਾ ਹਾਈਵੇ ਆ, ਨੈਸ਼ਨਲ ਹਾਈਵੇ ਆ, ਬਾਟ ਲੰਬੇਰੀ ਆ। ਸੋ ਮਾੜੀ ਜਿਹੀ ਹਲਕੀ ਜਿਹੀ ਭੁੱਖ ਲੱਗੀ ਸੀ, ਸੋ ਹੁਣ ਇਹ ਸੋਚਿਆ ਵੀ ਆਪਾਂ ਚਲੋ ਕਿਸੇ ਢਾਬੇ 'ਤੇ ਬਹਿ ਕੇ ਹਲਕਾ ਜਿਹਾ ਖਾ ਲੈਂਦੇ ਤੇ ਪੋਹਾ ਕਰਾ ਲਿਆ ਆਪਾਂ। ਪੋਹਾ 40 ਰੁਪਈਆਂ ਦਾ ਮਿਲ ਜਾਂਦਾ ਇੱਥੇ। ਗੁਜਰਾਤੀ ਊਂ ਤਾਂ ਪੋਹਾ ਮਸ਼ਹੂਰ ਹੁੰਦਾ, ਪਰ ਮਹਾਰਾਸ਼ਟਰ ਦੇ ਵਿੱਚ ਵੀ ਸਵਾਦ ਬਣਾਉਂਦੇ ਆ। ਪਿਆਜ਼ ਵਗੈਰਾ ਪਿਆ, ਨਾਲ ਖੀਰੇ ਹੈਗੇ ਤੇ ਟਮਾਟਰ ਹੁਣ ਛਕ ਦਿਆਂਗੇ, ਫਿਰ ਨਾਲ ਚਾਹ ਪੀ ਕੇ ਫਿਰ ਤੈਅ ਕਰਦੇ ਹਾਂ ਬਾਕੀ ਦੀ ਰਹਿੰਦੀ 175 ਕਿਲੋਮੀਟਰ ਦੀ ਬਾਟ। ਸਾਹਮਣੇ ਨਾ ਟਰੱਕ ਜਾ ਰਿਹਾ ਹੈਗਾ, ਸਾਰੀ ਸੰਗਤ ਜ਼ਿਆਦਾਤਰ ਸੁੱਤੀ ਪਈ ਆ, ਸਾਰੇ ਹਜੂਰ ਸਾਹਿਬ ਵਾਲੇ ਆ, ਉਧਰੋਂ ਚੱਲੇ ਹੈਗੇ ਜੱਗ ਜਿਉਂਦਿਆਂ ਦੇ ਮੇਲੇ। ਚਲੋ ਜੀ, ਮਿਲਦੇ ਆ ਪੰਜਾਬ ਪਹੁੰਚ ਕੇ, ਚੜ੍ਹਦੀ ਕਲਾ। ਸੁੱਤੇ ਵੀ ਸੀ ਸਾਰੀ ਸੰਗਤ ਆਰਾਮ ਦੇ ਨਾਲ ਟਰੱਕ ਤੇ, ਡਬਲ ਲੇਅਰ ਵੱਡਾ ਟਰਾਲਾ ਸੀਗਾ, ਲਾਈਟਾਂ ਮਾਰੀਆਂ ਬਾਈ ਹੋਰਾਂ ਨੇ। ਠੀਕ ਹੈ ਵੀਰੇ, ਚੜ੍ਹਦੀ ਕਲਾ ਵਾ। ਟਾਈਮ ਰਾਤ ਦੇ 9 ਵੱਜ ਗਏ ਤੇ ਅਸੀਂ ਕਰਦੇ ਕਰਾਉਂਦੇ ਮਲਕਾਪੁਰ ਪਹੁੰਚ ਗਏ। ਮਲਕਾਪੁਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਇਤਿਹਾਸਿਕ ਸਥਾਨ ਆ, ਜਿਹੜੇ ਸਥਾਨ ਤੇ ਆਪਾਂ ਦਰਸ਼ਨ ਕਰਨੇ ਆ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਗਏ ਸੀਗੇ, ਗੁਰਦੁਆਰਾ ਸਾਹਿਬ ਦੇ ਵਿੱਚ ਕਹਿੰਦੇ ਜੀ ਸਾਰੇ ਕਮਰੇ ਬੁੱਕ ਆ ਤੇ ਹਾਲ ਦੇ ਵਿੱਚ ਆਰਾਮ ਕਰ ਸਕਦੇ ਹੋ, ਪਰ ਰਾਤ ਨੂੰ 2 ਵਜੇ ਸੰਗਤ ਆਊਗੀ, ਉਹ ਵੀ ਹਾਲ ਦੇ ਵਿੱਚ ਪਊਗੀ।
ਫਿਰ ਸਾਨੂੰ ਇਹ ਲੱਗਿਆ ਵੀ ਹਨਾ, ਇੱਕ ਤਾਂ ਰਾਤ ਨੂੰ ਹੁਣ 2 ਵਜੇ ਜੇ ਸੰਗਤ ਇੱਥੇ ਆ ਕੇ ਪਊ, ਇੱਕ ਤਾਂ ਅੱਖ ਖੁੱਲੂਗੀ ਅੱਡ ਗੱਲ ਆ, ਬਾਕੀ ਆਪਣੇ ਕੋਲ ਸਾਰਾ ਹੁੰਦਾ ਇਲੈਕਟ੍ਰੋਨਿਕ ਸਮਾਨ, ਤੇ ਹੁਣ ਰਾਤ ਨੂੰ ਸੁੱਤੇ ਪਿਆਂ ਨੂੰ ਕਿਹੜਾ ਸੁਰਤ ਹੁੰਦੀ ਆ ਉਨੀ ਜ਼ਿਆਦਾ ਹਨਾ, ਤੇ ਦੋਨੇ ਕੰਮ ਹੀ ਹੋ ਸਕਦਾ ਵੀ ਫਿਰ ਸੇਫ ਵੀ ਹੈ ਨਹੀਂ ਸੀਗਾ। ਫਿਰ ਤਾਂ ਕਰਕੇ ਅਸੀਂ ਇੱਥੇ ਇੱਕ ਲੌਜ ਦੇਖ ਲਿਆ ਸੀਗਾ, ਇੱਧਰਲੇ ਪਾਸੇ ਹੈਗਾ। 700 ਰੁਪਏ ਦੇ ਵਿੱਚ ਆਪਣੇ ਇੱਥੇ ਰਹਿਣ ਸਹਿਣ ਦਾ ਹੋ ਗਿਆ, ਪ੍ਰਸ਼ਾਦਾ ਪਾਣੀ ਛਕ ਲਿਆ। ਹੁਣ ਕੱਲ੍ਹ ਨੂੰ ਆਪਾਂ ਸਵੇਰੇ ਤੁਹਾਨੂੰ ਇਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਵਾਵਾਂਗੇ ਤੇ ਬਾਕੀ ਹੋਰ ਜਿਹੜਾ ਸਫ਼ਰਨਾਮਾ ਕੱਲ੍ਹ ਦਾ ਉਹ ਤੈਅ ਕਰਾਂਗੇ। ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ। ਅੱਜ ਤੁਹਾਨੂੰ ਰਾਹ ਦੇ ਵਿੱਚ ਜੋ ਸਥਾਨ ਸੀਗੇ ਉਹਨਾਂ ਸਥਾਨਾਂ ਦਾ ਦਰਸ਼ਨ ਮੇਲਾ ਕਰਾਇਆ। ਹੁਣ ਫਿਰ ਕੱਲ੍ਹ ਆਪਾਂ ਨਵਾਂ ਸਫ਼ਰਨਾਮਾ ਤੈਅ ਕਰਾਂਗੇ। ਕੱਲ੍ਹ ਆਪਾਂ ਨਵੇਂ ਸਫ਼ਰ ਤੈਅ ਕਰਦੇ ਹੋਏ ਇੱਕ ਨਵਾਂ ਸਫ਼ਰਨਾਮਾ ਲਿਖਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਹਾਨੂੰ ਵਲੌਗ ਚੰਗਾ ਲੱਗਿਆ ਹੋਊ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।